ਊੜਾ ਆੜਾ ਬਈ ਜੀ ਆਉਂਦਾ?
ਊੜਾ ਐੜਾ ਈੜੀ ਸੱਸਾ ਹਾ ਤੱ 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 ਤਾ।
ਅੱਛਾ ਜੀ।
ਮੇਰਾ ਬੇਟਾ ਨਾਲ ਸੀ ਆ, ਇਹ ਤੁਹਾਡੇ ਡੈਡੀ ਆ? ਉਹ ਕਹਿੰਦਾ ਹਾਂਜੀ। ਕਹਿੰਦਾ ਕੁੱਟਦੇ ਬਹੁਤ ਹੁੰਦੇ।
ਅੱਛਾ ਜੀ। ਤੇ ਸ਼ਕਲ ਤੋਂ ਹੁਣ ਵੀ ਲੱਗਦਾ ਵੀ ਬੱਚੇ ਡਰਦੇ ਹੋਣੇ ਪਹਿਲਾਂ ਵੀ ਆ ਦਰਬਾਰਾ ਸਾਹਿਬ ਆ ਗਏ।
ਤੇ ਆ ਕੇ ਸਰਪੰਚ ਜੀ ਫਸ ਗਏ।
ਸਰਪੰਚ ਜੀ ਫਸ ਗਏ ਜਾਂ
ਠੀਕ ਹੈ, ਪੰਦਰਾਂ ਸਾਲ ਫੇਰ ਲੱਗ ਗਏ। ਹਾਂਜੀ ਹਾਂਜੀ।
ਸੱਤਰ ਸਾਲ ਦੀ ਉਮਰ ਹੋ ਗਈ ਹੈ ਜੀ। ਮੈਂ ਤਾਂ ਯਾਦਾਂ ਆਉਂਦਿਆਂ ਇੱਥੇ ਸ਼ੁਰੂ ਕਰਤੀਆਂ ਆ, ਕੋਈ ਬਿਲਡਿੰਗ ਨਹੀਂ ਹੁੰਦੀ ਸੀ।
ਡਰਾਈਵਰਾਂ ਕੋਲ ਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ।
ਮੈਂ ਕਿਹਾ ਜੀ ਬਹੁਤ ਸੀਗੀਆਂ, ਪਰ ਪਹਿਲੇ ਮਿਹਨਤ ਹੀ ਬੜੀ ਸੀਗੀ। ਪੁਰਾਣੀਆਂ ਗੱਡੀਆਂ ਹੋਣੀਆਂ, ਰੋਡਾਂ ਮਾੜੀਆਂ ਹੋਣੀਆਂ।
ਉਹਲੇ ਪਹਾੜੇ ਪੜ੍ਹਨੇ ਫਿਰ ਉੱਚੀ ਉੱਚੀ ਸਕੂਲ ਦੇ ਹੁਣ ਬਾਹਰ।
ਕੋਈ ਸਾਡੇ ਸੀ ਐਮ ਸਾਹਿਬ ਵੀ ਇਹੀ ਕਹਿੰਦੇ ਨੇ ਵੀ ਜਿਹੜੇ ਸਾਈਨ ਥੀਟਾ ਕੋਸ ਥੀਟਾ ਪੜ੍ਹਾਇਆ ਜਾਂਦਾ ਸਕੂਲਾਂ 'ਚ, ਉਹ ਤਾਂ ਕਿਤੇ ਕੰਮ ਨਹੀਂ ਆਉਂਦੇ।
ਨਹੀਂ ਆਉਂਦੇ ਕਿਉਂ ਨਹੀਂ, ਕੰਮ ਆਉਂਦੀ ਹੈ, ਐਜੂਕੇਸ਼ਨ ਹੀ ਕੰਮ ਆਉਂਦੀ ਹੈ ਜੀ।
ਕੰਮ ਨਹੀਂ ਮਿਲ ਰਿਹਾ ਬੱਚਿਆਂ ਨੂੰ, ਬੱਚੇ ਵਿਹਲੇ ਫਿਰ ਰਹੇ ਆ, ਆਪਣਾ ਪ੍ਰਾਈਵੇਟ ਕੰਮ ਕਰ ਰਹੇ ਆ। ਇਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਅਕਾਲੀ ਸਰਕਾਰ ਵੇਲੇ ਜਿਹੜੇ ਆ ਕਨੈਕਸ਼ਨ ਮਿਲੇ ਆ ਲੋਕਾਂ ਨੂੰ, ਇੱਕ ਲੱਖ ਕਨੈਕਸ਼ਨ ਉਦੋਂ ਬਾਦਲ ਨੇ ਦਿੱਤਾ ਸੀ। ਉਸ ਤੋਂ ਬਾਅਦ ਇੱਕ ਕਨੈਕਸ਼ਨ ਨਹੀਂ ਕਿਸੇ ਨੂੰ ਮਿਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਮਨਪਸੰਦ ਦਾ ਜੋ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ munakkhurd ਵਿਖੇ। ਇਹ ਪਿੰਡ ਟਾਂਡਾ ਦੇ ਕੋਲ ਆ। ਪਿੰਡ ਬੜਾ ਰੌਣਕੀ ਆ। ਪਿੰਡ ਦੇ ਬਜ਼ੁਰਗ ਬੜੇ ਸੋਹਣੇ ਬੈਠੇ ਆ, ਤਿਆਰ ਬੈਠੇ ਆ, ਸਜੇ ਬੈਠੇ ਆ, ਪੱਗਾਂ ਚਿਣੀਆਂ ਹੋਈਆਂ ਨੇ। ਆਓ ਬਜ਼ੁਰਗਾਂ ਨਾਲ ਗੱਲਬਾਤ ਕਰੀਏ, ਬੀਬੀ ਨਾਲ ਗੱਲਬਾਤ ਕਰੀਏ, ਪਾਈਏ ਸਾਂਝ ਵਿਚਾਰਾਂ ਦੀ। ਆਓ ਚੱਲੀਏ। ਕੀ ਨਾਮ ਆ ਬਾਈ ਜੀ?
ਦਰਬਾਰ ਸਿੰਘ।
ਅੱਛਾ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਟੀਚਰ ਸੀ।
ਟੀਚਰ ਸੀਗੇ?
ਹਾਂਜੀ।
ਕਿਹੜੇ ਸਕੂਲ ਜੀ?
ਪ੍ਰਾਇਮਰੀ ਸਕੂਲ ਪੜ੍ਹਿਆ, ਪ੍ਰਾਇਮਰੀ ਸਕੂਲ।
ਠੀਕ ਹੈ ਜੀ, ਪ੍ਰਾਇਮਰੀ ਸਕੂਲ 'ਚ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਟਾਈਮ ਜੋਬ ਕੀਤੀ ਫਿਰ?
ਮੈਂ ਕੀਤੀ ਹੈ ਤੇ ਤੇਤੀ ਕੁ ਸਾਲ।
ਅੱਛਾ ਜੀ। ਕੀ ਪੜ੍ਹਾਉਂਦੇ ਕੀ ਹੁੰਦੇ ਸੀ?
ਨਹੀਂ, ਅਸੀਂ ਸਾਡੀਆਂ ਸਭ ਸਭ ਪੜ੍ਹਾਉਂਦੇ ਸੀ, ਸਾਰੇ ਸਭ ਪ੍ਰਾਇਮਰੀ ਸਕੂਲ ਸੀ ਨਾ ਸਭ।
ਅੱਛਾ ਜੀ, ਸਾਰੇ ਠੀਕ ਹੈ, ਫਿਰ ਤਾਂ ਸਾਰੇ ਹੁੰਦੇ ਆ ਨਾ ਜੀ।
ਹਾਂਜੀ, ਸਾਡੇ ਵੱਲੇ।
ਹਰਿਆਣੇ ਦੇ ਜਿਹੜੇ ਬੱਚਿਆਂ ਨਾਲ ਮੋਢੇ 'ਤੇ ਤੁਸੀਂ ਖੜੇ, ਜੜ ਤੁਸੀਂ ਬਣਾਉਂਦੇ ਸੀ।
ਹਾਂਜੀ ਹਾਂਜੀ ਹੂੰ, ਹੂੰ।
ਠੀਕ ਹੈ ਜੀ। ਪਰ ਬੱਚੇ ਬਾਬਾ ਜੀ ਕਿੱਦਾਂ ਦੀ ਸ਼ਰਾਰਤਾਂ ਕਰਦੇ ਹੁੰਦੇ ਸੀ ਪਹਿਲਾਂ ਵਾਲੇ ਤੇ ਹੁਣ ਵਾਲੇ ਬੱਚੇ ਕਿਵੇਂ ਸ਼ਰਾਰਤ?
ਬੱਚੇ ਮੇਰੇ ਵਰਗੇ ਤਾਂ ਨਹੀਂ ਸ਼ਰਾਰਤਾਂ ਕਰਦੇ ਸੀ।
ਅੱਛਾ ਜੀ।
ਮੇਰੇ ਕੋਲ ਤਾਂ ਮੇਰਾ ਇਹਦਾ ਇਹਦਾ ਪ੍ਰਭਾਵ ਸੀਗਾ।
ਤੁਹਾਡਾ ਪ੍ਰਭਾਵ ਲੱਗਦਾ, ਸ਼ਕਲ ਤੋਂ ਹੁਣ ਵੀ ਲੱਗਦਾ ਵੀ ਬੱਚੇ ਡਰਦੇ ਹੋਣੇ ਪਹਿਲਾਂ ਵੀ ਆ ਦਰਬਾਰਾ ਸਾਹਿਬ ਆ ਗਏ, ਬਹਿ ਜਾਓ, ਹੈ ਸਿੱਧੇ ਹੋ ਕੇ ਬਹਿ ਜਾਓ।
ਹਾਂਜੀ, ਜਿੱਲੇ ਉੱਥੋਂ ਥੋੜ੍ਹਾ ਜਿਹਾ ਹੁੰਦਾ ਸੀ, ਅੱਧਾ ਕਿਲੋਮੀਟਰ ਜਾਂਦੇ ਆ ਗਏ ਸਕੂਟਰ 'ਤੇ, ਉਹਲੇ ਪਹਾੜੇ ਪੜ੍ਹਨੇ ਫਿਰ ਉੱਚੀ ਉੱਚੀ ਸਕੂਲ ਦੇ ਹੁਣ ਬਾਹਰ।
ਜਿਹੜੇ
ਹਾਂ, ਤੇ
ਆਹੋ, ਫਿਰ ਉਹ ਕਈ ਵਾਰ ਨਾ ਜਿਹੜੀ ਮੈਡਮ ਹੁੰਦੀ ਨੇ ਉਹ ਵੀ ਫਿਰ ਦਰਬਾਰ ਸਾਹਿਬ ਦਾ ਨਾਂ ਲੈਂਦੀ ਹੋਣਗੇ।
ਡੀ ਓ ਸਪੈਸ਼ਲੀ ਮੇਰੇ ਸਕੂਲ 'ਚ ਆਇਆ।
ਅੱਛਾ ਜੀ।
ਗਿਆਰਾਂ ਬੱਚੇ ਸੀ ਮੇਰੇ ਪੰਜਵੀਂ ਦੇ, ਸੱਤ ਬੱਚੇ ਕਾਹਦੇ ਦੇ, ਚੌਂ ਦੀ ਚਲੋ ਫਿਰ ਉਹਨੂੰ ਕਹਿੰਦੇ ਸ਼ਾਬਾਸ਼ ਦੇ, ਕਹਿੰਦੇ ਠੀਕ ਹੈ ਤੁਹਾਡਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਬੱਚਾ ਨੰਗਲ ਭੈਣ ਪੜ੍ਹਾਉਂਦੇ ਸੀ, ਇੱਥੋਂ ਬੱਸ 'ਤੇ ਜਾਣਾ, ਉੱਥੇ ਫਿਰ ਜਾ ਕੇ ਸਾਈਕਲ 'ਤੇ ਜਾਣਾ ਨੌ ਦਸ ਮੀਟਰ ਕਿਲੋਮੀਟਰ।
ਜੀ। ਠੀਕ ਹੈ ਜੀ।
ਫਿਰ ਉੱਥੇ ਇੱਕ ਬੱਚਾ ਜੱਟਾਂ ਦਾ, ਉਹ ਉਹਨੂੰ ਮੈਂ ਦੇਖਿਆ, ਮੈਂ ਆਪਣੇ ਸੈਟ 'ਚ ਵੀ ਇਹ ਬੱਚਾ ਮੈਂ ਵਜ਼ੀਫੇ 'ਤੇ ਖੜਨਾ।
ਜੀ। ਜੀ।
ਕਹਿੰਦਾ ਕਿਹੜੇ ਕੰਮ 'ਚ ਪੈਣ ਲੱਗਾ?
ਜੀ।
ਮੈਂ ਕਿਹਾ ਬੱਚਾ ਲੈ ਕੇ ਆ।
ਜੀ।
ਇੱਕ ਬੱਚਾ ਲਿਆਂਦਾ ਦਸੂਹੇ, ਇੱਕੋ ਹੀ ਬੱਚਾ ਵਜ਼ੀਫਾ ਲੈ ਗਿਆ।
ਜੀ। ਜੀ।
ਤੇ ਇੱਥੇ ਬੋਦਲ ਕੇ ਇੱਦਾਂ ਹੀ ਸੀ, ਉਹ ਉਹੀ ਬੱਚੇ ਐਸੇ ਬੀ ਐਡ ਐਮ ਐਡ ਕਰਕੇ ਲਗਾਇਆ ਬੱਚਾ, ਟੀਚਰ ਲੱਗਾ ਆ।
ਜੀ ਜੀ।
ਤੇ ਉਹ ਆਪਣਾ ਇੱਦਾਂ ਥੋੜ੍ਹਾ ਜਿਹਾ ਸੀਗਾ ਤੇ ਪੰਜਵੀਂ ਚੌਥੀ ਜ਼ਿਆਦਾ।
ਠੀਕ ਹੈ
ਹਾਂਜੀ,
ਬਈ। ਮੈਂ ਇੱਕ ਚੀਜ਼ ਦੇਖੀ ਆ, ਉਰੇ ਜਿੰਨੇ ਬਜ਼ੁਰਗ ਬੈਠੇ ਸਾਰੇ ਸ਼ੌਕੀਨ ਨੇ ਪੂਰੇ, ਪੱਗਾਂ ਐਨ ਪੂਰੇ ਚਿਣੀਆਂ, ਮੁੱਛਾਂ ਖੜੀਆਂ ਕੀਤੀਆਂ।
ਇਹ ਫਿਰ ਮੂਨਕਾ ਪਿੰਡ ਹੈ ਨਾ, ਮੂਨਕਾ, ਇਹ ਸਾਡੇ ਬਜ਼ੁਰਗ ਵੀ ਇਹਦਾ ਸ਼ੌਕੀਨ ਸੀਗੇ ਨਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਂ ਜਿੰਨੇ ਪਿੰਡਾਂ ਜਾਂਦਾ, ਨਹੀਂ ਤਾਂ ਬਾਬੇ।
ਸਾਡਾ ਬਾਪ ਟੀਚਰ ਸੀਗਾ।
ਠੀਕ ਹੈ ਜੀ।
ਹਾਂਜੀ, ਉਹੀ ਸਰਵਿਸ ਕਰਦੇ। ਹਾਂਜੀ, ਹਾਂ, ਇਹ ਮਾਸਟਰਾਂ ਦੀਆਂ ਮੂਨਕਾਂ ਆ ਉਹ।
ਠੀਕ ਹੈ, ਪੜ੍ਹੇ ਲਿਖਿਆ ਦਾ ਪਿੰਡ ਹੈ।
ਬਾਈ ਦੇ ਮਾਸਟਰ ਮੁਲਕਾਂ ਦੇ।
ਹਾਂ ਹਾਂਜੀ ਹਾਂਜੀ ਹਾਂਜੀ, ਅਸੀਂ ਦੋ ਭਾਈ ਟੀਚਰ ਆ ਤੇ ਦੋ, ਇੱਕ ਰੇਲਵੇ 'ਚ ਆ ਸਾਡਾ ਮਤਲਬ, ਹਾਂਜੀ, ਇੱਕ ਭਾਈ ਸ਼ਹੀਦ ਕਰਤਾ
ਅੱਛਾ ਜੀ, ਮਾਸਟਰ ਦੀ ਮੂਨਕਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਲਾਲ ਡੈਮ ਆ ਜੰਮੂ 'ਚ, ਉਸੇ ਉਹ ਚੁਰਾਸੀ ਦੰਗਿਆਂ 'ਚ ਮਾਰਤਾ।
ਜੀ ਜੀ। ਠੀਕ ਹੈ ਜੀ।
ਇੱਕ ਬੱਚਾ ਸਾਡੇ ਇੱਥੇ ਪਿੰਡ ਦਾ ਹੋਰ ਵੀ ਮਾਰਿਆ, ਦੋ ਸਾਡੇ ਬੱਚੇ ਪਿੰਡ।
ਠੀਕ ਹੈ ਜੀ। ਬਈ ਉਮਰ ਕਿੰਨੀ ਹੋ ਗਈ ਆਪਣੀ?
ਮੇਰੇ ਛਿਆਸੀ ਸਾਲ।
ਛਿਆਸੀ ਸਾਲ ਹੋ ਗਈ।
ਹਾਂਜੀ।
ਠੀਕ ਹੈ ਬਈ, ਕੋਈ ਦੱਸੋ ਸਾਨੂੰ ਯਾਦਾਂ ਪੁਰਾਣੀਆਂ ਫਿਰ ਪਿੰਡ ਦੀਆਂ ਯਾਦਾਂ, ਬਚਪਨ ਕਿੱਦਾਂ ਬੀਤਿਆ, ਜਵਾਨੀ ਕਿੱਦਾਂ।
ਬਚਪਨ ਇੱਦਾਂ ਅਸੀਂ ਇੱਦਾਂ ਉਸ ਵੇਲੇ ਖੇਡਦੇ ਹੁੰਦੇ, ਸ਼ਾਮ ਨੂੰ ਕਬੱਡੀ ਖੇਡਣੀ ਆਪਣੇ ਸਾਰ, ਉਹ ਹੋਰ ਲੁਕਣ ਵਿੱਚ ਇਹਦਾ ਖੇਲਾਂ ਖੇਡਦੇ ਸੀ। ਹੁਣ ਕੋਈ ਹੈ ਨਹੀਂ ਇਸ ਚੀਜ਼ ਦਾ, ਇਸ ਗੱਲ ਇਹਦੇ ਨਾ ਕੋਈ ਬੱਚੇ ਜੇ ਲੜਾਈਆਂ ਪੜ੍ਹਾਈਆਂ ਦਾ ਹੁਣ ਜ਼ਿਆਦਾ ਜ਼ੋਰ ਆ, ਜੇ ਜਿੱਥੇ ਜਿੱਥੇ ਲੜਦਾ ਇਕੱਠੇ ਵੀ ਹੁੰਦੇ ਨੇ ਉੱਥੇ ਵੀ ਲੜਾਈਆਂ ਕਰਦੇ ਆ, ਪਰ ਉਦੋਂ ਇਹ ਗੱਲ ਨਹੀਂ ਸੀਗੀ।
ਜੀ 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 ਜੀ।
ਉਦੋਂ ਬੱਚਿਆਂ ਦਾ ਆਪੋ ਪਿਆਰ ਸੀ। ਤਿੰਨ ਪਿੰਡ ਸਾਡੇ ਸੀਗੇ, ਤਿੰਨੇ ਪਿੰਡ ਇੱਥੇ ਗੱਭੇ ਮਤਲਬ ਆ ਕੇ ਕਬੱਡੀ ਖੇਡਣੀ ਸਾਰੇ, ਅਤੇ ਉਹ ਬੜਾ ਪਿਆਰ ਸੀ ਤਿੰਨਾਂ ਪਿੰਡਾਂ ਦਾ। ਹੁਣ ਉਹ ਹੁਣ ਗੱਲ ਉਹ ਗਈ, ਨਹੀਂ ਰਹੀ।
ਤੁਸੀਂ ਕਿੰਨਾ ਬਾਈ ਪੜ੍ਹਾਈ ਕਿੰਨੀ ਕੀਤੀ ਹੈ?
ਮੈਂ ਐਫ ਏ। ਹਾਂਜੀ ਹਾਂਜੀ,
ਠੀਕ ਹੈ ਬਈ, ਤੁਹਾਡੀ ਪੜ੍ਹਾਈ ਉਦੋਂ ਫਿਰ ਪੜ੍ਹਨ ਨੂੰ ਵਧੀਆ ਸੀਗੇ ਤੁਸੀਂ?
ਹਾਂ, ਵਧੀਆ ਸੀ, ਜਿਉਂ ਚੱਲੇ ਆ ਬਾਹਰ ਥੱਕ ਨਹੀਂ ਰੁਕੇ। ਹਾਂਜੀ
ਬਾਪੂ ਜੀ ਕੁੱਟਦੇ ਹੁੰਦੇ ਸੀ ਫਿਰ?
ਹਾਂਜੀ।
ਬਾਪੂ ਜੀ ਕੁੱਟਦੇ ਹੁੰਦੇ ਤੁਹਾਡੇ?
ਸਾਡੇ ਉਹ ਟੀਚਰ ਸੀ?
ਜੀ।
ਨਹੀਂ
ਤੇ ਉਹ ਤਾਂ ਹੀ ਮੈਂ ਪੁੱਛਿਆ ਵੀ ਟੀਚਰ ਦਾ ਫਿਰ ਉਹ ਜਵਾਕਾਂ ਨੂੰ ਫਿਰ ਪੂਰੇ ਚੰਡ ਕੇ ਰੱਖ ਦਿੰਦੇ ਆ।
ਨਹੀਂ ਨਹੀਂ ਨਹੀਂ, ਉਹਨਾਂ ਦਾ ਕੁਛ ਹੋਰ ਸੀ ਹਿਸਾਬ, ਪਹਿਲਾਂ ਹਿਸਾਬ ਕਿਤਾਬ ਸੀ।
ਅੱਛਾ ਜੀ।
ਸਾਨੂੰ ਮੁਸਲਮਾਨ ਵੀ ਅਸੀਂ ਸੰਤਾਲੀ 'ਚ ਵੀ ਬਾਅਦ ਬਣੀਆਂ, ਪਹਿਲਾਂ ਅਸੀਂ ਇੱਥੇ ਪੰਜਵੀਂ ਤੱਕ ਨਾ ਫਾਰਸੀ ਪੜ੍ਹੀ ਆ।
ਠੀਕ ਹੈ ਜੀ।
ਹਾਂਜੀ, ਉਰਦੂ ਪੜ੍ਹਿਆ ਅਤੇ ਕਾਲਜ 'ਚ ਮੇਰਾ ਉਰਦੂ ਸਬਜੈਕਟ ਸੀਗਾ, ਮਤਲਬ ਐਸ ਟੀ ਸਿਵਿਕਸ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਈ ਫਿਰ ਤੁਸੀਂ ਇੰਨਾ ਪੜ੍ਹੇ ਪੁੜ੍ਹੇ, ਕੋਈ ਲਿਖਿਆ ਲੁਖਿਆ ਵੀ ਹੈ?
ਨਹੀਂ ਲਿਖਿਆ ਨਹੀਂ, ਇੱਥੇ ਨਹੀਂ ਨਹੀਂ
ਕੋਈ ਯਾਦ ਹੋਣਾ ਪੜ੍ਹਿਆ, ਕੋਈ ਕਵਿਤਾ ਯਾਦ ਹੋਣੀ ਹੈ, ਕੋਈ ਸੁਣਾ ਦਿਓ।
ਕਵਿਤਾ ਕੁਵਿਤਾ ਚ ਇਹਦੇ ਇਹਦੇ ਨਹੀਂ ਸਾਡਾ ਇੰਟਰਸਟ ਸੀਗਾ ਅਤੇ ਪੜ੍ਹਾਈ ਉਹ ਬੱਚਿਆਂ ਨੂੰ ਸ਼ੁਰੂ ਕਰ ਕਰਦੇ ਸੀਗੇ।
ਨਹੀਂ ਤੇ ਤਿਆਰੀ ਕਰਵਾਉਂਦੇ ਹੁੰਦੇ ਨੇ ਟੀਚਰ ਦਾ ਨਾ ਜਵਾਕ ਨੂੰ ਕੋਈ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ, ਉਹ ਤਾਂ ਸਾਨੂੰ ਕਰਨਾ ਪੈਂਦਾ ਸੀਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਸਾਨੂੰ ਵੀ ਸੁਣਾ ਦਿਓ ਕੁਛ।
ਸਾਨੂੰ ਹੁਣ ਇੱਦਾਂ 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 ਨਹੀਂ, ਉਹਦੇ ਉਹ ਟਾਈਮ ਹੀ ਸੀਗਾ ਜਿਹੜਾ ਹੁਣ।
ਚਲੋ ਇੱਕ ਮੈਂ ਸ਼ਰਾਰਤੀ ਬੱਚਾ ਬੈਠਾ, ਮੈਨੂੰ ਤੁਸੀਂ ਕੁਝ ਸਮਝਾਓ ਜਾਂ ਕੁਝ ਸਿਖਾਓ ਸਾਨੂੰ ਕੁਛ।
ਬੱਚਾ ਤਾਂ ਇੱਦਾਂ ਜੀ, ਮਤਲਬ ਬੱਚਾ ਆਕੜ ਪੈਂਦੇ ਸੀ, ਪੰਜਵੀਂ ਦੇ ਬੱਚੇ ਵੀ ਆਕੜ ਪੈਂਦੇ ਸੀ ਅਤੇ ਉਹ ਦੂਏ ਤਰ੍ਹਾਂ ਕਰਨੀ ਪੈਂਦਾ ਸੀ ਉਹਨਾਂ ਨੂੰ ਵੀ।
ਜੀ। ਅੱਛਾ ਜੀ। ਅੱਛਾ, ਤੇ ਕੁੱਟਦੇ ਹੁੰਦੇ ਤੁਸੀਂ?
ਹਾਂਜੀ। ਹਾਂ, ਨਹੀਂ ਕੁੱਟ ਕੁੱਟਿਆ।
ਕੁੱਟਿਆ ਤੁਸੀਂ ਬੱਚੇ ਨੂੰ ਕੁੱਟਦੇ? ਤੁਸੀਂ ਕੁੱਟਦੇ ਤਾਂ ਹੋਵੋਗੇ ਉਹ ਤਾਂ।
ਹਾਂ, ਉਹ ਸਰਪੰਚ ਕੋ ਗਿਆ, ਮੈਂ ਕਿਹਾ ਵੀ ਮੈਂ ਇਹ ਮੈਂ ਕੰਮ ਦੇਖਣਾ, ਬਾਕੀ ਮੈਂ ਨਹੀਂ, ਬਾਤਾ ਜਾ ਕੇ ਬਾਹਰ ਮਾਰਿਆ ਸਕੂਲੋਂ।
ਅੱਛਾ ਜੀ। ਜੀ। ਅੱਛਾ ਜੀ।
ਹਾਂਜੀ।
ਸਭ ਤੋਂ ਵੱਧ ਬੱਚੇ ਨੂੰ ਕਦੋਂ ਕੁੱਟਿਆ ਜੀ, ਕਿਹੜੇ ਬੱਚੇ ਨੂੰ ਕੁੱਟਿਆ ਜ਼ਿਆਦਾ ਕੁਛ ਵੀ ਆ?
ਉਹ ਤਾਂ ਹੁਣ ਤੁਸੀਂ ਤੁਹਾਨੂੰ ਇੱਥੇ ਸ਼ਹਿਰ ਜਾ ਕੇ ਪੁੱਛ ਲਓ, ਲਾਂਡਰੀ ਦੇ ਬੱਚਾ ਕੱਪੜੇ ਪ੍ਰੈਸ ਕਰਦਾ, ਉਹਨੂੰ ਪੁੱਛ ਲਓ।
ਅੱਛਾ ਜੀ।
ਮੇਰਾ ਬੇਟਾ ਨਾਲ ਸੀ ਆ ਅਤੇ ਉਹ ਕਹਿੰਦੇ, ਇਹਨੇ ਕਿਹਾ ਵੀ ਇਹ ਤੁਹਾਡੇ ਡੈਡੀ ਆ?
ਅੱਛਾ ਜੀ।
ਉਹ ਕਹਿੰਦਾ ਹਾਂਜੀ। ਕਹਿੰਦਾ ਕੁੱਟਦੇ ਬਹੁਤ ਹੁੰਦੇ।
ਅੱਛਾ ਜੀ।
ਹਾਂ ਹਾਂ।
ਨਹੀਂ, ਕੁੱਟਦੇ ਕਿਵੇਂ ਹੁੰਦੇ ਸੀ? ਮੈਂ ਇਹ ਚੀਜ਼ ਆ ਹੁਣ ਮਾਸਟਰ ਨਹੀਂ ਨਹੀਂ, ਮਤਲਬ ਕਿੱਦਾਂ ਕਿੱਦਾਂ ਡੰਡੇ ਨਾਲ ਕੁੱਟਦੇ ਸੀ, ਲੱਤਾਂ ਕੁੱਟਦੇ ਵੀ ਥੱਪੜ ਮਾਰ ਦਿੰਦੇ ਸੀ?
ਦੇਖੋ, ਕੰਮ ਤਾਂ ਬੱਚੇ ਨਹੀਂ ਨਹੀਂ, ਥੱਪੜ ਥੁੱਪੜ ਮਾਰੀ ਦੀ ਸੀ ਇਹਦੇ। ਹਾਂ ਹਾਂਜੀ ਹਾਂਜੀ।
ਕਿਉਂਕਿ ਸਾਡੇ ਇੱਕ ਚਰਨਜੀਤ ਸਰ ਹੁੰਦੇ ਸੀਗੇ, ਉਹ ਮੈਨੂੰ ਯਾਦ ਆ, ਉਹਨਾਂ ਨੇ ਕੁਝ ਨਹੀਂ ਸੁਣਨਾ, ਜੇ ਉਹਦੀ ਕਲਾਸ 'ਚ ਉਹਨਾਂ ਦੀ ਕਲਾਸ 'ਚ ਬੋਲ ਪਏ ਨਾ, ਉਹਨੇ ਮਗਰੋਂ ਲਿਆ ਕੇ ਲੱਤ ਮਾਰਨੀ, ਫਿਰ ਉਹ ਬੈਂਚ ਦੇ ਥੱਲੇ ਡਿੱਗ ਜਾਂਦੇ ਹੁੰਦੇ ਸੀ, ਫਿਰ ਉਹ ਤੇ ਲੱਤਾਂ ਹੀ ਪੈਂਦੀਆਂ ਹੁੰਦੀਆਂ।
ਨਹੀਂ, ਲੱਤ ਲੁੱਤ ਨਹੀਂ, ਚਲੋ ਥੱਪੜ ਮਾਰਨਾ, ਥੱਪੜ ਮਾਰਨਾ। ਇਹ ਸੋਟੀ ਵੀ ਰੱਖੀ ਦੀ ਸੀ, ਉਹ ਵੀ ਚਲੋ ਵਧੀਆ।
ਜੀ।
ਤੇ ਬਾਕੀ ਗੇਮਾਂ ਕਰਾ ਬੱਚਿਆਂ ਨੂੰ ਕਰਾਈਆਂ, ਡਿਸਟ੍ਰਿਕਟ ਲੈਵਲ 'ਤੇ ਕੁੜੀਆਂ ਮਤਲਬ ਆਈਆਂ ਮੇਰੀਆਂ।
ਤੁਸੀਂ ਤੁਸੀਂ ਕਿਹੜੀ ਗੇਮ ਖੇਡਦੇ ਹੁੰਦੇ ਸੀ?
ਕਬੱਡੀ।
ਕਬੱਡੀ ਖੇਡੀ ਹੈ?
ਹਾਂਜੀ ਹਾਂਜੀ।
ਪਰ ਹੁਣ ਵੀ ਸਰੀਰ ਪੂਰਾ ਕਾਇਮ ਆ?
ਕਾਇਮ ਹੈ ਜੀ, ਤੇ ਛਿਆਸੀ ਸਾਲ ਦੇਖ ਲਓ ਹੁਣ।
ਛਿਆਸੀ ਵਾਲਾ ਜੀ, ਆਹ ਡੰਡ ਲਾਉਣ ਨੂੰ ਡੰਡ ਡੰਡ ਬੈਠ ਕੇ ਲਾ ਦੋਗੇ ਹੁਣ?
ਨਹੀਂ, ਹੁਣ ਤਾਂ ਨਹੀਂ ਗਿਣਦਾ ਹੁਣ ਹੁਣ।
ਨਹੀਂ, ਲੱਗ ਜਾਣਗੇ ਹੁਣ ਵੀ ਕਬੱਡੀ ਵਾਲੇ ਤਾਂ।
ਉਹ ਇਹਦਾ ਉਹ ਸਾਰਾ ਕੰਮ ਕਰਦੇ ਸੀ, ਪਿੱਛੇ ਉੱਤੇ ਡੰਡਾ ਬੱਧਾ ਗਿਆ ਸੀ ਉਹਨਾਂ ਵਾਸਤੇ, ਇਹਦਾ ਫੜ ਕੇ ਥੱਲੇ ਨੂੰ ਠਾਹ ਨੂੰ ਜਾਣਾ।
ਜੀ ਜੀ। ਨਹੀਂ, ਸਾਰੇ ਸਾਰੇ ਬਜ਼ੁਰਗਾਂ ਨੂੰ ਆਪਾਂ ਖੜੇ ਕਰ ਲੈਣੇ, ਡੰਡ ਬੈਠ ਕੇ ਲਵਾਉਣੇ, ਦੇ ਰਹੇ ਕਿਹੜਾ ਦੱਸ ਦੋ। ਠੀਕ ਹੈ, ਅੱਜ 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 ਸਾਰੇ ਬਜ਼ੁਰਗਾਂ ਦਾ ਮੁਕਾਬਲਾ ਕਰਾ ਲਈਏ।
ਕਰਾ ਲਓ, ਕਰਾ ਲਓ, ਕਰਾ ਲਓ।
ਹੈ, ਪੱਕੀ ਗੱਲ ਆ? ਸਾਰੇ ਬਜ਼ੁਰਗਾਂ ਦਾ।
ਇੱਥੋਂ ਹੀ ਲੰਘੇ ਸਾਰੇ, ਇੱਥੋਂ ਹੀ ਲੰਘੇ ਸਾਰੇ।
ਹਾਂਜੀ,
ਉਹਲੇ ਸਭ ਸਾਡੇ ਸਾਹਮਣੇ ਇਹ ਚੀਜ਼ ਹੁੰਦੀ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਨਾ, ਅੱਜ ਅੱਜ ਫਿਰ ਉਹ ਜ਼ਿਆਦਾ ਤਾਜ਼ੀਆਂ ਕਰਦੇ ਆ। ਤੁਸੀਂ ਐ ਥੋੜੇ, ਮੈਂ ਬਾਕੀਆਂ ਨਾਲ ਗੱਲਬਾਤ ਕਰ ਲਾਂ, ਸਾਰਿਆਂ ਦਾ ਡੰਡ ਲਵਾਉਣੇ ਆ।
ਅਸੀਂ ਤੇਤੀ ਸਾਲ ਮੈਂ ਸਰਵਿਸ ਕੀਤੀ ਬਿਜਲੀ ਬੋਰਡ ਦੇ ਵਿੱਚ, ਸਿਰ ਟਾਂਡੇ ਦੇ ਵਿੱਚ ਹੀ ਤੇਤੀ ਸਾਲ ਸੱਤ ਦਿਨ ਇੱਕੋ ਹੀ ਦਫ਼ਤਰ ਦੇ ਵਿੱਚ ਤੇਤੀ ਸਾਲ ਲਗਾਤਾਰ, ਕੋਈ ਕਿਤੇ ਬਦਲੀ ਨਹੀਂ, ਕੋਈ ਕੁਛ ਨਹੀਂ ਹੋਈ। ਬਹੁਤ ਸੋਹਣੀ ਆਪਣੀ ਡਿਊਟੀ ਕੀਤੀ ਹੈ।
ਠੀਕ ਹੈ ਜੀ।
ਪਹਿਲਾਂ ਲਾਈਨਮੈਨ ਰਹੇ ਛੱਬੀ ਸਾਲ, ਉਹ ਵੀ ਟਾਂਡੇ, ਸੱਤ ਸਾਲ ਜੇਈ ਰਹੇ, ਉਹ ਵੀ ਟਾਂਡਾ ਹੀ। ਫਿਰ ਮੈਨੂੰ ਸ਼ਹਿਰ ਦੇ ਦਿੱਤਾ ਅਫਸਰਾਂ ਨੇ ਵੀ ਤੂੰ ਵਧੀਆ ਕੰਮ ਕਰਦਾ, ਤਾਂ ਅਸੀਂ ਇੱਥੇ ਸਾਰੀ ਨੌਕਰੀ ਟਾਂਡੇ ਦੀ।
ਠੀਕ ਹੈ ਜੀ। ਬਿਜਲੀ ਮਹਿਕਮੇ ਸਭ ਤੋਂ ਜਿਹੜੀ ਔਖੀ ਜੋਬ ਹੁੰਦੀ ਹੈ, ਉਹ ਕਿਹੜੀ ਹੁੰਦੀ ਹੈ?
ਔਖੀ ਸਭ ਤੋਂ ਜੇਈ ਦੀ ਹੈ ਜੀ, ਸਾਰੀ ਜੇਈ ਦੀ ਜ਼ਿੰਮੇਵਾਰੀ, ਜਿੰਨਾ ਏਰੀਆ ਉਹ ਜੇਈ ਦੇ ਅੰਡਰ ਹੀ ਹੁੰਦਾ। ਕੋਈ ਐਕਸੀਡੈਂਟ ਕੋਈ ਹੋ ਗਿਆ ਉਹ ਜੇਈ 'ਤੇ ਆਉਣਾ, ਕੋਈ ਟਰਾਂਸਫਾਰਮਰ ਚੋਰੀ ਜੋ ਵੀ ਹੋ ਗਿਆ ਉਹ ਜੇਈ 'ਤੇ ਆਉਣਾ, ਵੀ ਤੇਰੀ ਨਿਗਰਾਨੀ ਹੇਠ ਇਹ ਸਾਰਾ ਚੱਲਦਾ।
ਜੀ ਜੀ।
ਹਾਂਜੀ, ਕਿਉਂਕਿ ਉਹਨੇ ਤਾਂ ਸੁਪਰਵਾਈਜ਼ਰ ਹੀ ਕਰਨੀ ਆ ਕੰਮ ਜਿਹੜਾ, ਉਹ ਜੇਈ ਨੇ ਸਾਰਾ ਦੇਖਣਾ, ਮੁਲਾਜ਼ਮਾਂ ਤੋਂ ਕਿੱਦਾਂ ਕਰਾਉਣਾ, ਕਿਸ ਹਿਸਾਬ ਨਾਲ ਕਰਾਉਣਾ।
ਇਹ ਜਿਹੜੀ ਪੰਜਾਬ 'ਚ ਜੀ ਜੀ ਜੀ। ਇਹ ਫਿਰ ਪੰਜਾਬ 'ਚ ਇੰਨੀ ਬਿਜਲੀ ਕਾਹਤੋਂ ਜਾਂਦੀ ਹੈ?
ਹਾਂਜੀ, ਬਿਜਲੀ ਹੁਣ ਇਹ ਸਰਕਾਰਾਂ ਦੀਆਂ ਪਾਲਿਸੀਆਂ ਬਾਹਰ ਵੇਚੀ ਜਾਂਦੇ ਆ, ਆਪ ਐਵੇਂ ਮੁੱਲ ਲੈਂਦੇ ਆ, ਬਾਕੀ ਸਾਰਾ ਕੁਝ ਫ੍ਰੀ ਕਰ ਦਿੱਤਾ ਇਹਨੇ।
ਬਿਜਲੀ ਦੇ ਕੱਟ ਕਾਹਤੋਂ ਲੱਗਦੇ? ਜੀ ਜੀ।
ਸਾਰੀ ਬਿਜਲੀ ਫ੍ਰੀ ਆ। ਕਿਸ ਕਿਸਾਨਾਂ ਦੇ ਹੀ ਪਹਿਲਾਂ ਟਿਊਬਵੈੱਲਾਂ ਦੇ ਫ੍ਰੀ ਕੀਤੇ, ਮੁੜ ਕੇ ਆ ਘਰਾਂ ਦੀ ਹੁਣ ਬਿੱਲ, ਹੁਣ ਤਾਂ ਬਿਲਕੁਲ ਭੱਠਾ ਹੀ ਬਿਠਾ ਤਾ। ਇਹ ਕਮਰਸ਼ੀਅਲ ਅਦਾਰਾ ਸੀ ਇੱਕ, ਇਸ ਤੋਂ ਹੀ ਆਮਦਨ ਆਉਂਦੀ ਸੀ, ਕਿਉਂਕਿ ਟੀਚਰ ਵਾ ਜਾਂ ਹੋਰ ਉਹਨਾਂ ਤੋਂ ਤਾਂ ਆਮਦਨ ਨਹੀਂ ਸੀਗੀ।
ਬਿਲਕੁਲ।
ਸਿਰਫ ਬਿਜਲੀ ਬੋਰਡ ਹੀ ਇੱਕ ਅਦਾਰਾ ਸੀਗਾ ਜਿਸ 'ਚ ਇਹਨਾਂ ਨੂੰ ਆਮਦਨ ਸੀਗੀ।
ਆਮਦਨ।
ਉਹ ਵੀ ਇਹਨੇ ਸਾਰਾ ਫ੍ਰੀ ਕਰਨ ਦੇ ਨਾਲ ਹੀ ਆਊਟਸੋਰਸਿੰਗ ਤੋਂ ਕੰਮ ਕਰਾਉਂਦੇ ਆ, ਉਹ ਕੰਮ ਉਹ ਉੱਦਾਂ ਦਾ ਹੋ ਨਹੀਂ ਰਿਹਾ। ਅੱਗੇ ਬੰਦੇ ਡੇਲੀ ਦੇ ਲੱਗਦੇ ਸੀ ਜਾਂ ਵਰਕ ਚਾਰਜ ਲੱਗਦੇ ਸੀਗੇ, ਉਹਨਾਂ ਨੂੰ ਤਜਰਬਾ ਹੁੰਦਾ ਸੀ। ਹੁਣ ਨੌਵੀਂ ਦਸਵੀਂ ਪਾਸ ਮੁੰਡੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿੱਦਾਂ ਕੰਮ ਕਰਨਾ, ਕਿਉਂਕਿ ਜਿਹੜੀਆਂ ਲਾਈਨਾਂ ਆ ਦੋ ਦੋ ਚਾਰ ਚਾਰ ਪਾਸਿਓਂ ਚੱਲ ਰਹੀ, ਕੋਈ ਵਿੱਚੇ ਚੌਵੀ ਘੰਟੇ ਆ, ਵਿੱਚੇ ਟਿਊਬਵੈੱਲਾਂ ਦੀ ਆ, ਵਿੱਚੇ ਫੀਡਰ ਇੱਕ ਦੂਏ ਦੇ ਲੰਘਦੇ ਆ, ਐਕਸੀਡੈਂਟ ਬਹੁਤ ਹੋ ਰਹੇ ਹੁਣ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਤਜਰਬਾ ਹੈ ਨਹੀਂ ਗਾ। ਪਹਿਲੇ ਬੰਦੇ ਦਸ ਦਸ ਸਾਲ ਕੱਚੇ ਰਹਿੰਦੇ ਸੀ ਤਾਂ ਪੱਕੇ ਹੁੰਦੇ ਹੀ, ਉਹਨਾਂ ਦਾ ਤਜਰਬਾ ਸੀ ਜਾਂ ਉਹਨਾਂ ਨੇ ਕੋਰਸ ਕੀਤੇ, ਟ੍ਰੇਨਿੰਗ ਕੀਤੀ ਸੀਗੀ। ਅਤੇ ਇਸ ਕਰਕੇ ਦਸ ਵੀਹ ਸੌ ਦਸ ਤੋਂ ਵੀ ਮੁੜ ਕੇ ਪ੍ਰਾਈਵੇਟ ਵੱਲ ਨੂੰ ਤੋਰ ਦਿੱਤਾ।
ਉਦੋਂ ਦਾ ਬਿਲਕੁਲ ਅਕਾਲੀ ਸਰਕਾਰ ਵੇਲੇ ਜਿਹੜੇ ਆ ਕਨੈਕਸ਼ਨ ਮਿਲੇ ਆ ਲੋਕਾਂ ਨੂੰ, ਇੱਕ ਲੱਖ ਕਨੈਕਸ਼ਨ ਉਦੋਂ ਬਾਦਲ ਨੇ ਦਿੱਤਾ ਸੀ। ਉਸ ਤੋਂ ਬਾਅਦ ਇੱਕ ਕਨੈਕਸ਼ਨ ਨਹੀਂ ਕਿਸੇ ਨੂੰ ਮਿਲਿਆ, ਕਿਉਂਕਿ ਸਰਕਾਰਾਂ ਨੇ ਤਾਂ ਕੀਤਾ ਹੀ ਕੱਖ ਨਹੀਂ। ਜੋ ਜਿੰਨਾ ਵੀ ਕੰਮ ਹੋਇਆ ਅਕਾਲੀ ਸਰਕਾਰ ਵੇਲੇ ਸਭ ਤੋਂ ਵਧੀਆ ਹੋਇਆ। ਜਿਹਦਾ ਟਿਊਬਵੈੱਲਾਂ ਦਾ ਆਹ ਲੋਕਾਂ ਦੇ ਸੀਗੇ ਜਿਹੜੇ ਆ ਨੀਲੇ ਕਾਰਡ, ਜੋ ਸਾਰਾ ਸਮਾਨ ਮਿਲਦਾ ਸੀ ਉਦੋਂ।
ਜੀ ਜੀ
ਹੁਣ ਤਾਂ ਕੋਈ ਚੀਜ਼ ਨਹੀਂ ਇਸ ਵੇਲੇ ਮਿਲ ਰਹੀ, ਹੁਣ ਤਾਂ ਬਸ ਗੱਲਾਂ ਨਾਲ ਹੀ ਸਾਰਾ ਕੁਛ ਹੋ ਰਿਹਾ ਆ।
ਤੁਸੀਂ ਤਾਂ ਫਿਰ ਉਹ ਦੌਰ ਬੜੇ ਦੇਖਿਆ, ਪੜ੍ਹਨ ਵੇਲੇ ਤੇ ਪੜ੍ਹਾਉਣ ਵੇਲੇ ਬੜੇ ਦੌਰ ਬਦਲਦੇ ਪੜ੍ਹਾਈ ਦੇ ਦੇਖੇ ਆ, ਫੱਟੀਆਂ ਤੋਂ ਲੈ ਕੇ ਹੁਣ ਤੱਕ ਮੋਬਾਈਲਾਂ ਤੱਕ ਦੌਰ ਦੇਖਿਆ ਤੁਸੀਂ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂ
ਉਹ ਆਪਣੀਆਂ ਪੁਰਾਣੀਆਂ ਯਾਦਾਂ ਕੋਈ ਸਾਂਝੀਆਂ ਕਰੋ, ਫੱਟੀਆਂ ਵਾਲੀਆਂ, ਸਲੇਟ ਵਾਲੀਆਂ, ਕਿਉਂਕਿ ਜਿਹੜੀ ਅੱਜ ਦੀ ਪੀੜ੍ਹੀ ਆ ਉਹਨਾਂ ਨੂੰ ਉਹ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ।
ਹਾਂਜੀ, ਦੇਖੋ ਇਹ ਮਤਲਬ ਜਿਹੜੀ ਪੁਰਾਣੀਆਂ ਜਿਹੜੀਆਂ ਸਾਡੀਆਂ ਚੀਜ਼ਾਂ ਉਹ ਵੈਸੇ ਵੀ ਖਤਮ ਹੋਈ ਜਾ ਰਹੀਆਂ, ਲੋਪ ਲੁਪਤ ਹੋਈ ਜਾਂਦੀਆਂ ਹੈਗੀਆਂ।
ਜੀ ਜੀ ਬਿਲਕੁਲ।
ਪੜ੍ਹਨ ਦੇ ਵਿੱਚ ਵੀ, ਐਜੂਕੇਸ਼ਨ ਦੇ ਵਿੱਚ ਵੀ ਉਹ ਚੀਜ਼ਾਂ ਖਤਮ ਹੋਈ ਜਾ ਰਹੀਆਂ।
ਜੀ
ਕਿਉਂ ਪਹਿਲਾਂ ਅਸੀਂ ਬ ਪੜ੍ਹਦੇ ਹੁੰਦੇ ਸੀ ਆਪਣੇ ਬਚਪਨ ਦੇ ਵਿੱਚ, ਫੱਟੀਆਂ ਲਿਖਣੀਆਂ, ਸੋਹਣੀ ਲਿਖਾਈ ਲਿਖਣੀ ਔਰ ਸੋਹਣੇ ਤਰੀਕੇ ਨਾਲ ਟੀਚਰਾਂ ਨੇ ਪੜ੍ਹਾਉਣਾ, ਮਿਹਨਤ ਕਰਾਉਣੀ, ਪੂਰੀ ਮਿਹਨਤ ਕਰਨੀ।
ਜੀ ਬਿਲਕੁਲ।
ਉਹ ਉਹ ਜਿਹੜੀ ਸੁਲੇਖ ਹੁੰਦਾ ਸੀਗਾ ਉਹਦੇ ਉੱਤੇ ਬੜਾ ਡਿਪੈਂਡ ਕਰਦਾ ਸੀਗਾ।
ਜੀ
ਅੱਜ ਵੀ ਜਿਹੜੀ ਐਜੂਕੇਸ਼ਨ ਹੈ ਉਹ ਲਿਖਣ 'ਤੇ ਡਿਪੈਂਡ ਕਰਦੀ ਹੈਗੀ ਹੈ।
ਜੀ
ਜਿਸ ਬੱਚੇ ਦੀ ਰਾਈਟਿੰਗ ਬਹੁਤ ਵਧੀਆ ਆ ਔਰ ਬਹੁਤ ਸੋਹਣਾ ਮੋਤੀ ਪਰੋਂਦਾ ਆ, ਉਹ ਫਿਰ ਵੀ ਅੱਗੇ ਰਹਿੰਦਾ ਹੈ ਪੜ੍ਹਾਈ ਦੇ ਵਿੱਚ, ਹਮੇਸ਼ਾ ਰਹਿੰਦਾ।
ਜੀ ਜੀ
ਇਹ ਠੀਕ ਹੈ ਕਿ ਇੰਟੈਲੀਜੈਂਸੀ ਆਪਣੀ ਆਪਣੀ ਆ, ਕੋਈ ਬੱਚੇ ਦੀ ਆਈ ਕਿਊ ਘੱਟ ਆ, ਕਿਸੇ ਬੱਚੇ ਦੀ ਜ਼ਿਆਦਾ ਹੁੰਦੀ ਆ, ਪਰ ਲਿਖਣ ਦੇ ਵਿੱਚ ਬਹੁਤ ਬੜਾ ਹਿੱਸਾ ਜਿਹੜਾ ਐਜੂਕੇਸ਼ਨ ਦੇ ਵਿੱਚ ਹੈਗਾ ਬੱਚਿਆਂ ਦਾ।
ਜੀ
ਤਾਂ ਉਹ ਜਿਹੜਾ ਬਚਪਨ ਦਾ ਸਾਡਾ ਜਿਹੜਾ ਸੀਗਾ, ਉੱਥੇ ਬੱਚੇ ਦੇ ਪੱਟੀਆਂ ਫੱਟੀਆਂ ਲਿਖਣੀਆਂ ਜਾਂ ਊੜਾ ਐੜੇ ਬੋਲਣੇ, ਪਹਾੜੇ ਬੋਲਣੇ, ਜੋ ਕੁਛ ਹਿੱਸਾ ਦਾ ਪੜ੍ਹਾਈ ਦਾ ਜਿਹੜਾ ਸੀਗਾ ਉਹ ਬੋਲ ਕੇ ਹੀ ਸ ਸਮਝ ਕੇ ਆ ਜਾਂਦਾ ਸੀਗਾ ਔਰ ਉਹ ਰੱਟ ਹੋ ਜਾਂਦਾ ਸੀਗਾ ਆਪਣੇ ਆਪ ਵਿੱਚ।
ਜੀ ਜੀ ਜੀ
ਪਰ ਹੁਣ ਜਿਹੜੀ ਐਜੂਕੇਸ਼ਨ ਹੈ ਉਹ ਸਮੇਂ ਦੇ ਅਨੁਸਾਰ ਬਦਲ ਗਈ ਆ, ਕਿਉਂਕਿ ਹੁਣ ਸਾਡੇ ਤਰੱਕੀ ਬਹੁਤ ਹੋ ਗਈ ਹੈ, ਮਸ਼ੀਨਰੀ ਯੁੱਗ ਹੋ ਗਿਆ ਹੈ, ਤਾਂ ਸਾਡੇ ਮੋਬਾਈਲਸ ਆ ਗਏ ਆ ਜਾਂ ਟੀ ਵੀ ਆ ਗਏ ਆ ਜਾਂ ਲੈਪਟੋਪਸ ਆ ਗਏ ਆ, ਉਹਨਾਂ ਦੇ ਉੱਤੇ ਸਾਰਾ ਹੁਣ ਪ੍ਰੋਗਰਾਮ ਚੱਲਦਾ ਹੈਗਾ ਆ।
ਜੀ ਜੀ ਜੀ। ਊੜਾ ਆੜਾ ਬਈ ਜੀ ਆਉਂਦਾ ਜ਼ਿਆਦਾ ਜ਼ਿਆਦਾ ਹੁਣ?
ਆ ਹੁਣ ਓਨਾ ਨਹੀਂ ਰਹਿ ਗਿਆ, ਉਮਰ ਦੇ ਹਿਸਾਬ ਨਾਲ ਭੁੱਲ ਕੇ ਭੁੱਲ ਗਿਆ ਹੁਣ ਤਾਂ।
ਹਾਂਜੀ ਹਾਂਜੀ ਬਿਲਕੁਲ।
ਫਿਰ ਵੀ ਚਲੋ ਹੈ ਆਉਂਦਾ ਹੈ ਕਾਫੀ ਹੱਦ ਤੱਕ।
ਉਹ ਸੁਣਾ ਦਿਓ ਜੇ ਆਉਂਦਾ।
ਊੜਾ ਐੜਾ ਈੜੀ ਸੱਸਾ ਤ ਤ ਤ ਤਾ ਨੰਨਾ ਕੱਕਾ ਖੱਖਾ ਗੱਗਾ ਇੱਦਾਂ ਦੇ ਮਤਲਬ ਕੁਛ ਆਉਂਦਾ।
ਜੀ ਜੀ ਜੀ, ਚਲੋ ਵਧੀਆ ਗੱਲ ਆ। ਬਈ ਫਿਰ ਜਵਾਕ ਜਿਹੜੇ ਸ਼ਰਾਰਤਾਂ ਕਰਦੇ ਉਹਨਾਂ ਨੂੰ ਕਿਵੇਂ ਰੋਕਦੇ ਹੋ? ਹੁਣ ਤਾਂ ਕੁੱਟਣ ਕੁੱਟਣ ਦਿੰਦੇ ਨਹੀਂ, ਪਹਿਲਾਂ ਪਹਿਲਾਂ ਤਾਂ ਬੜਾ ਕੁੱਟਦੇ ਹੁੰਦੇ ਸੀ ਜੀ।
ਨਹੀਂ, ਹੁਣ ਹੁਣ ਜਵਾਕ ਨੂੰ ਜੀ ਕੁੱਟਣ ਦਾ ਟਾਈਮ ਸਮਾਂ ਜੋ ਹੈ ਹੀ ਨਹੀਂ ਹੈਗਾ, ਕਿਉਂਕਿ ਬੱਚੇ ਦੀ ਜਿਹੜੀ ਆ ਉਹ ਉਹਦੀ ਆਪਣੇ ਦਿਮਾਗ ਦੀ ਬਣਤਰ ਹੀ ਬਦਲ ਗਈ ਹੈਗੀ ਆ।
ਜੀ ਜੀ ਬਿਲਕੁਲ।
ਜਿੱਦਾਂ ਹੁਣ ਸਾਡੇ ਬੱਚਿਆਂ ਦੇ ਵਿੱਚ ਵੀ, ਸਾਡੇ ਪ ਸਮਾਜ ਦੇ ਵਿੱਚ ਵੀ ਬੱਚੇ ਘੱਟ ਗਏ ਆ।
ਜੀ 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 ਜੀ
ਜਿੱਦਾਂ ਹੁਣ ਪਹਿਲਾਂ ਸਾਡੇ ਪਰਿਵਾਰਾਂ ਦੇ ਵਿੱਚ ਦੋ ਦੋ, ਚਾਰ ਚਾਰ, ਪੰਜ ਪੰਜ, ਛੇ ਛੇ ਬੱਚੇ ਵੀ ਹੁੰਦੇ ਸੀਗੇ।
ਜੀ
ਹੁਣ ਹਰ ਬੱਚੇ ਦੇ ਸੁੱਖ ਨਾਲ ਇੱਕ ਜਾਂ ਦੋ ਆ।
ਬਿਲਕੁਲ।
ਜਿੱਦਾਂ ਦਾ ਇੱਕ ਬੱਚਾ ਆ ਉਹ ਤਾਂ ਕਹਿੰਦਾ ਬਿਲਕੁਲ ਮੇਰੇ ਬੱਚੇ ਨੂੰ ਕੁਛ ਕਹੋ। ਇੱਥੇ ਤੱਕ ਕਿ ਜੇ ਬੱਚੇ ਨੂੰ ਅਸੀਂ ਮਾਰਦੇ ਹਾਂ, ਘੂਰਦੇ ਹਾਂ ਜਾਂ ਕੁੱਟਦੇ ਹਾਂ, ਉਹਨਾਂ ਦੇ ਮਾਂ ਪਿਓ ਵੀ ਇਹ ਗੱਲ ਨਹੀਂ ਸਹਾਰਦੇ ਹੈਗੇ ਹੈਗੇ।
ਜੀ
ਸਾਡੇ ਵਾਰੀ ਸੀ ਜਿੰਨੇ ਮਾਸਟਰ ਕੁੱਟਦੇ ਸੀਗੇ, ਉਨਾ ਹੀ ਨਿਖਰ ਕੇ ਸੋਨਾ ਜਿਹੜਾ ਅੱਗ ਦੇ ਵਿੱਚ ਤਪ ਕੇ ਮੋਹਰੇ ਆਉਂਦਾ ਸੀਗਾ, ਉਨਾ ਹੀ ਨਿਖਾਰ ਆਉਂਦਾ ਸੀਗਾ।
ਜੀ ਜੀ ਜੀ।
ਪਰ ਹੁਣ ਉਹ ਗੱਲਾਂ ਹੈ ਨਹੀਂ ਗੀਆਂ।
ਤੁਸੀਂ ਕੁੱਟੇ ਜਵਾਕ?
ਨਹੀਂ, ਅਸੀਂ ਬੱਚ ਬੱਚਿਆਂ ਨੂੰ ਇੰਨਾ ਨਹੀਂ ਕੁੱਟਿਆ ਜੀ। ਅਸੀਂ ਪਿਆਰ ਨਾਲ ਹੀ ਬੱਚਿਆਂ ਨੂੰ ਜਿਹੜਾ ਕਿਸੇ ਤਰੀਕੇ ਨਾਲ ਹੀ ਬੱਚਿਆਂ ਨੂੰ ਡੀਲ ਕੀਤਾ ਹੈਗਾ।
ਜੀ
ਬੱਚੇ ਨੂੰ ਐਜੂਕੇਸ਼ਨ ਤਾਂ ਹਰ ਪੱਧਰ 'ਤੇ ਮਿਲਣੀ ਚਾਹੀਦੀ ਹੈ, ਕਿਉਂਕਿ ਜੋ ਐਜੂਕੇਸ਼ਨ ਦੇ ਵਿੱਚ ਉਹਨੂੰ ਮਿਲਣਾ ਆ, ਉਹ ਉਹਨੂੰ ਉੱਦਾਂ ਨਹੀਂ ਮਿਲਣਾ ਹੈਗਾ।
ਜੀ। ਕੋਈ ਸਾਡੇ ਸੀ ਐਮ ਸਾਹਿਬ ਵੀ ਇਹੀ ਕਹਿੰਦੇ ਨੇ ਵੀ ਜਿਹੜੇ ਸਾਈਨ ਥੀਟਾ ਕੋਸ ਥੀਟਾ ਪੜ੍ਹਾਇਆ ਜਾਂਦਾ ਸਕੂਲਾਂ 'ਚ, ਉਹ ਤਾਂ ਕਿਤੇ ਕੰਮ ਨਹੀਂ ਆਉਂਦੇ।
ਨਹੀਂ ਆਉਂਦੇ ਕਿਉਂ ਨਹੀਂ, ਕੰਮ ਆਉਂਦੀ ਹੈ, ਐਜੂਕੇਸ਼ਨ ਹੀ ਕੰਮ ਆਉਂਦੀ ਹੈ ਜੀ। ਤੁਸੀਂ ਦੇਖੋ, ਸਾਡੇ ਜਵਾਕ ਇਸ ਵੇਲੇ ਬਾਹਰ ਚਲੇ ਗਏ, ਬਹੁਤ ਸਾਰੀ ਗਿਣਤੀ ਸਾਰੇ ਬੱਚਿਆਂ ਦੇ ਪੜ੍ਹ ਕੇ ਬਾਹਰ ਨਿਕਲ ਗਏ।
ਉਹ ਕਹਿੰਦੇ ਅਸੀਂ ਜੇ ਜੀ ਜੀ
ਅੱਜ ਵੀ ਬਾਹਰ ਜਾ ਕੇ ਵੀ ਸਾਡੀ ਅੱਛੀ ਐਜੂਕੇਸ਼ਨ ਹੀ ਕੰਮ ਆਉਂਦੀ ਹੈਗੀ ਆ।
ਜੀ
ਜੇ ਤੁਸੀਂ ਕਹੋ ਕਿ ਬਿਨਾਂ ਐਜੂਕੇਸ਼ਨ ਕੀਤੇ ਅਸੀਂ ਜੀ ਜਾ ਕੇ ਕੰਮ ਹੀ ਕਰਨਾ, ਅਸੀਂ ਤਾਂ ਉੱਥੇ ਜਾ ਕੇ ਲੇਬਰ ਹੀ ਕਰਨੀ ਹੈ, ਪਰ ਲੇਬਰ ਦੇ ਵਿੱਚ ਵੀ ਉੱਥੇ ਦਿਮਾਗ ਚਾਹੀਦਾ।
ਜੀ ਜੀ ਬਿਲਕੁਲ।
ਉਹ ਦਿਮਾਗ ਤਾਂ ਉਦੋਂ ਹੀ ਬਣਨਾ ਜਦੋਂ ਬੱਚੇ ਨੂੰ ਅਸੀਂ ਪੜ੍ਹਾਵਾਂਗੇ, ਸਕੂਲ ਭੇਜਾਂਗੇ, ਉਹ ਸੁਸਾਇਟੀ 'ਚ ਰੱਖਾਂਗੇ, ਫੇਰ ਹੀ ਉਹਦੇ ਦਿਮਾਗ ਦੇ ਵਿੱਚ ਉਹ ਗੱਲਾਂ ਆਉਣੀਆਂ।
ਨਹੀਂ, ਉਹ ਤਾਂ ਕਹਿੰਦੇ ਆ, ਕਹਿੰਦੇ ਸਾਈਨ ਥੀਟਾ ਕੋਸ ਥੀਟਾ, ਅਸੀਂ ਜੇ ਕਰਿਆਨੇ ਦੀ ਦੁਕਾਨ 'ਤੇ ਜਾਣਾ ਵਾ, ਉੱਥੇ ਕੋਈ ਅਸੀਂ ਕੀ ਥੋੜ੍ਹੀ ਕਹਿੰਦੇ ਵੀ ਸਾਈਨ ਥੀਟਾ ਕੋਸ ਥੀਟਾ ਪਾਈਆ ਖੰਡ ਪਾ ਦੇ।
ਨਹੀਂ, ਸੈਂਟਰ ਤੋਂ ਤਾਂ ਉੱਥੇ ਵੀ ਕੰਮ ਹੁੰਦੀ ਹੈ ਜੀ। ਇੱਕ ਛੋਟੇ ਬੱਚੇ ਨੂੰ ਅਸੀਂ ਦੁਕਾਨ 'ਤੇ ਭੇਜਦੇ ਹੈਗੇ ਆ, ਉਹਨੂੰ ਉੱਥੇ ਹਿਸਾਬ ਤਾਂ ਕਰਨਾ ਆਉਣਾ ਹੀ ਚਾਹੀਦਾ।
ਜੀ
ਜਾਂ ਬੱਚਾ ਉੱਥੇ ਉਹਨੂੰ ਪੈਸੇ ਦੁਕਾਨਦਾਰ ਨੂੰ ਫੜਾ ਦਊਗਾ, ਭਾਵੇਂ ਮੋੜੇ ਨਾ ਮੋੜੇ, ਉਹਨੂੰ ਪਤਾ ਹੀ ਨਹੀਂ ਮੈਂ ਕਿੰਨੇ ਮੋੜ ਲਿਆ।
ਜੀ ਜੀ ਬਿਲਕੁਲ
ਉਹਦਾ ਘਰ ਦੇ ਹੀ ਪੁੱਛੂਗੇ ਨਾ, ਤੂੰ ਕੀ ਮੋੜ ਕੇ ਲਿਆ ਤੇ ਕੀ ਲੈ ਕੇ ਆਇਆ।
ਸਹੀ ਗੱਲ ਹੈ ਜੀ।
ਉੱਥੇ ਵੀ ਸੈਂਟਰ 'ਤੇ ਕੰਮ ਹੁੰਦਾ ਹੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਸ਼ਾਮ ਸਿੰਘ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਸਾਬਕਾ ਸਰਪੰਚ ਹਾਂ ਜੀ, ਪੰਦਰਾਂ ਸਾਲ ਸਰਪੰਚ ਰਿਹਾ ਇਸ ਪਿੰਡ ਸੇ ਪਿੰਡ ਦਾ, munakkhurd ਦਾ, ਤੇ ਹੁਣ ਖੇਤੀ ਕਰਦੇ ਹਾਂ ਜੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸਰਪੰਚ ਦੇ ਨਾਲ ਨਾਲ ਕੀ ਕਰਦੇ ਸੀਗੇ?
ਕਾਫੀ ਕੰਮ ਪਿੰਡ ਦੀ ਡਿਵੈਲਪਮੈਂਟ ਕਾਫੀ ਕੀਤੀ ਹੈ ਸਰਪੰਚ ਵੇਲੇ।
ਖੇਤੀਬਾੜੀ ਜੀ। ਠੀਕ ਹੈ ਜੀ।
ਤਕਰੀਬਨ ਸਾਰੀਆਂ ਗਲੀਆਂ ਆਹ ਆਹ ਸਾਰੀਆਂ ਮੇਰੇ ਸਰਪੰਚ ਦੀ ਬਣੀਆਂ ਹੈ।
ਜਿਹੜਾ ਪਿੰਡ ਜਾਣੀ ਵਧੀਆ ਬਣਿਆ ਤੁਹਾਡੇ।
ਹਾਂ ਹਾਂ, ਬੜੇ ਜਿੰਨਾ ਕੰਮ ਸੇ ਕੀਤਾ, ਬਹੁਤ ਵਧੀਆ ਕੰਮ।
ਠੀਕ ਹੈ ਜੀ, ਠੀਕ ਹੈ। ਬਾਈ ਕੋਈ ਪਿੰਡ ਦੀ ਯਾਦ ਦੱਸੋ ਪੁਰਾਣੀ ਸਾਨੂੰ।
ਪਿੰਡ ਸਾਡੇ ਜ਼ਿਆਦਾ ਇਹ ਹੋਇਆ ਜੀ, ਇੱਕ ਤਾਂ ਸਾਡੇ ਆਹ ਜਿਹੜਾ ਗੁਰਦੁਆਰਾ ਵੀ ਇਤਿਹਾਸਕ ਹੈ, ਮ- ਮਹਾਰਾਜਾ ਰਣਜੀਤ ਸਿੰਘ ਵੇਲੇ ਦਾ, ਜ਼ਮੀਨ ਆ ਉਹਦੇ ਨਾਂ 'ਤੇ, ਅਤੇ ਸਭ ਛੇ ਪਾਤਸ਼ਾਹੀ ਦਾ ਗੁਰਦੁਆਰਾ ਹੈਗਾ,
ਜੀ ਜੀ। ਠੀਕ ਹੈ ਜੀ। ਤੁਸੀਂ ਤੁਸੀਂ ਕਿੰਨਾ ਪੜ੍ਹੇ ਬਾਈ?
ਇਤਿਹਾਸਕ ਗੁਰਦੁਆਰਾ ਗੁਰਦੁਆਰਾ ਸਾਹਿਬ। ਮੈਂ ਮੈਟ੍ਰਿਕ ਹਾਂ ਜੀ ਸਰ।
ਮੈਟ੍ਰਿਕ। ਉਦੋਂ ਬਾਅਦ ਚੋਂ ਬ੍ਰੇਕਾਂ ਕਿਉਂ ਲੱਗੀਆਂ?
ਬਾਹਰ ਵੀ ਰਿਹਾ ਮੈਂ ਥੋੜ੍ਹਾ ਚਿਰ, ਤੇ ਆ ਕੇ ਸਰਪੰਚ ਜੀ ਫਸ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਫਸ ਹੀ ਗਏ, ਪੰਦਰਾਂ ਸਾਲ ਫੇਰ ਲੱਗ ਗਏ।
ਸਰਪੰਚ ਜੀ ਫਸ ਗਏ ਜਾਂ
ਹਾਂਜੀ ਹਾਂਜੀ ਹਾਂਜੀ।
ਨਹੀਂ? ਸਰਪੰਚ ਜੀ ਫਸ ਗਏ ਦਾ ਮਤਲਬ ਦੱਸੋ ਸਾਨੂੰ।
ਉਹਨੇ ਤਾਂ ਜਾਣਾ ਸੀ ਦੁਬਾਰਾ ਮੁੜ ਕੇ, ਮਤਲਬ ਕਹਿਣ ਦਾ, ਤੇ ਉਹ ਵੈਸੇ ਫਸੇ, ਮੁੜ ਕੇ ਨਹੀਂ ਨਿਕਲ ਹੋਇਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਿਆਸਤ ਦਾ ਕੀੜਾ ਹੀ ਫਿਰ ਇੱਦਾਂ ਦਾ ਹੁੰਦਾ ਜੀ, ਨਹੀਂ ਜਾਣ ਦਿੰਦਾ ਕਿਸੇ ਪਾਸੇ।
ਹਾਂ, ਨਹੀਂ ਜੀ ਨਹੀਂ,
ਠੀਕ ਹੈ। ਬਾਹਰ ਕਿਹੜੇ ਮੁਲਕ ਸੀ ਬਾਈ?
ਮੈਂ ਅਫਰੀਕਾ ਸੀਗਾ ਜੀ।
ਅਫਰੀਕਾ 'ਚ।
ਹਾਂਜੀ,
ਉੱਦਾਂ ਬਾਈ ਫਿਰ ਖਾਣਾ ਪੀਣਾ ਉੱਧਰ ਕਿਵੇਂ ਚੱਲਦਾ ਹੁੰਦਾ ਸੀ?
ਵਧੀਆ ਜੀ, ਵਧੀਆ ਚੱਲਦਾ ਸੀ।
ਨਹੀਂ ਇੱਧਰ ਆ ਜਿਵੇਂ।
ਅਸੀਂ ਆਪ ਬਣਾਈਦਾ ਸੀ, ਮਤਲਬ ਫੈਮਿਲੀ ਨਾਲ ਸੀ ਮੇਰੇ, ਅਤੇ ਉੱਦਾਂ ਤਾਂ ਉੱਥੇ ਜਾਂ ਬੀਫ ਵਗੈਰਾ ਚੱਲਦਾ, ਅਸੀਂ ਆਪਣਾ ਬਣਾਈਦਾ ਵੈਜੀਟੇਰੀਅਨ।
ਠੀਕ ਹੈ ਜੀ। ਜੀ ਜੀ ਜੀ। ਪੰਜਾਬ ਵਧੀਆ ਲੱਗਦਾ ਜਾਂ ਅਫਰੀਕਾ ਰਹਿਣਾ ਵਧੀਆ?
ਨਾ ਜੀ, ਆਪ- ਆਪਣਾ ਮੁਲਕ ਆਪਣਾ ਹੀ ਹੈ ਜੀ।
ਉੱਥੇ ਜਦੋਂ ਤੁਸੀਂ ਅਫਰੀਕਾ ਹੁੰਦੇ, ਸਭ ਤੋਂ ਵੱਧ ਕਿਹੜੀ ਚੀਜ਼ ਨੂੰ ਮਿਸ ਕਰਦੇ ਹੁੰਦੇ ਸੀ ਪੰਜਾਬ ਦੀ, ਜਿਹੜੀ ਸਭ ਤੋਂ ਵੱਧ ਯਾਦ ਆਉਂਦੀ ਪੰਜਾਬ ਦੀ?
ਪੇਰੈਂਟਸ ਨੂੰ ਯਾਦ ਕਰਦੇ ਜ਼ਿਆਦਾ, ਜ਼ਿਆਦਾ ਕਰ ਸਾਡੇ ਮੇਰੇ ਪੇਰੈਂਟ ਬਿਲ ਸੀ ਜ਼ਿਆਦਾ, ਉਹਨਾਂ ਕਰਕੇ ਪੰਜਾਬ ਫਿਰ ਰੁਕ ਗਿਆ ਸੀ, ਉਹਨਾਂ ਨੂੰ ਸੇਵਾ ਕਰਨ ਕਰਕੇ।
ਜੀ ਜੀ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਘਰੇ ਕੌਣ ਕੌਣ ਆ?
ਪੰਜਾਬ ਯਾਦ ਆਉਂਦਾ ਹੀ ਹੈ ਜੀ, ਕਿਤੇ ਵੀ ਚਲੇ ਜਾਓ।
ਜੀ ਜੀ ਜੀ। ਫਿਰ ਜਦੋਂ ਬਾਈ ਜਦੋਂ ਕਦੋਂ ਤੁਸੀਂ ਬਾਹਰ ਕਦੋਂ ਗਏ ਸੀਗੇ?
ਮੈਂ ਗਿਆ ਸੀ ਨਾਈਨਟੀਨ ਏਟੀ ਵਨ 'ਚ ਅਤੇ ਨਾਈਨਟੀ ਟੂ 'ਚ ਮੁੜ ਕੇ ਆਇਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਬਈ ਉਦੋਂ ਤਾਂ ਫੋਨ ਫੋਨ ਹੁੰਦੇ ਨਹੀਂ ਸੀ, ਜਦੋਂ ਫਿਰ ਪਿੰਡ ਦੀ ਯਾ- ਪਿੰਡ ਦੀ ਯਾਦ ਆਉਂਦੀ ਹੁੰਦੀ, ਉਦੋਂ ਫਿਰ ਕੀ ਕਰਦੇ ਹੁੰਦੇ ਸੀ?
ਚਿੱਠੀਆਂ ਉਡੀਕਦੇ ਰਹੀਦਾ ਸੀ, ਮਹੀਨੇ ਬਾਅਦ ਚਿੱਠੀ ਆਉਂਦੀ ਸੀ, ਮਹੀਨੇ ਬਾਅਦ ਸਾਡੀ ਇਹਨਾਂ ਨੂੰ ਮਿਲਦੀ, ਮਹੀਨੇ ਸਾ ਸਾਨੀਆਂ ਨੂੰ ਪਹੁੰਚੀ ਸਾਨੂੰ, ਉਦੋਂ ਫੋਨ ਹੈ ਨਹੀਂ ਸੀਗੇ।
ਅੱਛਾ ਜੀ। ਜੀ ਜੀ।
ਜੀ ਜੀ
ਦੂਜੇ ਸੀਗੇ ਉੱਦਾਂ, ਲੇਕਿਨ ਮੋਬਾਈਲ ਨਹੀਂ ਸੀ।
ਜੀ। ਤੁਹਾਨੂੰ ਜ਼ਿਆਦਾ ਪਿੰਡ 'ਚ ਬੀ ਸੀ ਆਰ ਸਭ ਤੋਂ ਪਹਿਲਾਂ ਕਿਹਦੇ ਘਰੇ ਤੇ ਟੀ ਵੀ ਕਿਹਦੇ ਘਰੇ ਆਇਆ ਪਹਿਲਾਂ?
ਕੀ ਜੀ?
ਟੀਵੀ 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 ਕਿਹਦੇ ਕਿਹਦੇ ਘਰੇ ਆਇਆ ਸਭ ਤੋਂ ਪਹਿਲਾਂ?
ਇਹ ਤਾਂ ਪਤਾ ਨਹੀਂ ਜੀ, ਲੇਕਿਨ ਗੱਡੀ ਸਭ ਤੋਂ ਪਹਿਲਾਂ ਮੈਂ ਲਈ ਸੀ ਆ ਕੇ।
ਹਾਂਜੀ। ਅੱਛਾ, ਕਿਹੜੀ ਗੱਡੀ ਲਈ ਸਭ ਤੋਂ ਪਹਿਲਾਂ?
ਉਦੋਂ ਜੀਪ ਸੀ ਮੇਰੇ ਕੋਲ ਪਹਿਲਾਂ ਲਈ।
ਅੱਛਾ ਜੀ।
ਹਾਂਜੀ, ਫਿਰ ਹੁਣ ਹੁਣ ਮੇਰੇ ਕੋਲ ਨਾ ਆਇਆ।
ਉਦੋਂ ਫਿਰ ਪਿੰਡ 'ਚ ਪੂਰੀ ਟੌਰ ਹੁੰਦੀ ਹੋਣੀ ਆ ਜੀ।
ਸੱਚੇ ਪਾਤਸ਼ਾਹ ਕਿਰਪਾ ਸੀ ਜੀ। ਉਹ ਜੀਪ ਤੇ ਆਪਾਂ ਨਗਰ ਕੀਰਤਨ ਤੋਂ ਕੱਢਿਆ ਸੀ ਉਸ ਸਾਲ, ਸਾਰੇ ਪਿੰਡ ਚ ਘੁਮਾ ਕੇ ਦੁਆਰੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਕਮਲਜੀਤ ਸਿੰਘ, ਸੀਨੀਅਰ ਪੰਚ ਸਾਬਕਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਤੁਸੀਂ ਦੱਸੋ ਕੀ ਕਰਦੇ ਰਹੇ ਹੋ ਪੰਚੀ ਤੋਂ ਇਲਾਵਾ?
ਦੇਖੋ, ਪਿੰਡ ਪੰਚੀ ਤੋਂ ਇਲਾਵਾ ਸਾਡੀਆਂ ਬਿਜ਼ਨਸ ਹੈ। ਆਹ ਸਾਹਮਣੇ ਦੁਕਾਨ ਹੈ, ਨਾਲ ਹੀ ਘਰ ਆ, ਬਾਹਰ ਹਲਵਾਈ ਦੁਕਾਨ ਆ। ਬੱਚੇ ਮੇਰੇ ਪੜ੍ਹੇ ਲਿਖੇ ਆ, ਬੇਰੁਜ਼ਗਾਰ ਆ।
ਜੀ। ਠੀਕ ਹੈ ਜੀ।
ਇੱਕ ਬੇਟਾ ਮੇਰਾ ਜਿਹੜਾ ਐਮ ਪੀ ਐਡ ਆ, ਡੀ ਪੀ ਮਾਸਟਰ ਲੱਗਾ ਆ।
ਜੀ।
ਇੱਕ ਬੇਟੀ ਮੇਰੀ ਜਿਹੜੀ ਹੈਗੀ ਆ, ਨੂੰਹ ਸਾਡੀ, ਮੈਂ ਬੇਟੀ ਕਹਿੰਦਾ, ਉਹ ਐਮ ਏ ਬੀ ਐਡ ਆ, ਉਹ ਵੀ ਬੇਰੁਜ਼ਗਾਰ ਆ।
ਜੀ। ਜੀ।
ਦੋ ਬੇਟੀਆਂ ਮੇਰੀਆਂ ਐਮ ਏ ਬੀ ਐਡ ਆ, ਉਹ ਵੀ ਬੇਰੁਜ਼ਗਾਰ ਆ।
ਜੀ।
ਸਾਡਾ ਪਿੰਡ ਜਿਹੜਾ ਬਿਲਕੁਲ ਪੜ੍ਹਿਆ ਲਿਖਿਆ ਦਾ ਪਿੰਡ ਆ, ਕੋਈ ਬੇਰੁਜ਼ਗਾਰ ਨਹੀਂ ਹੈ, ਲੇਕਿਨ ਕੰਮ ਨਹੀਂ ਮਿਲ ਰਿਹਾ ਬੱਚਿਆਂ ਨੂੰ, ਬੱਚੇ ਵਿਹਲੇ ਫਿਰ ਰਹੇ ਆ, ਆਪਣਾ ਪ੍ਰਾਈਵੇਟ ਕੰਮ ਕਰ ਰਹੇ ਆ।
ਜੀ। ਬਿਲਕੁਲ।
ਇਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਠੀਕ ਆ।
ਬਿਲਕੁਲ।
ਸਾਡੇ ਪਿੰਡ ਦੇ ਵਿੱਚ ਬਕਾਇਦਾ ਤੁਹਾਨੂੰ ਮਤਲਬ ਡਿਸਪੈਂਸਰੀ ਮਿਲੇਗੀ, ਜਿੱਥੋਂ ਹਰ ਇੱਕ ਦਵਾਈ ਮਿਲਦੀ ਆ, ਜਾਂਦੇ ਆ, ਆਪਣੀ ਦਵਾਈ ਲੈਂਦੇ ਆ। ਇਹ ਵੀ ਸਹੂਲਤ ਸਾਡੇ ਪਿੰਡ। ਆਂਗਣਵਾੜੀ ਸਕੂਲ ਹੈ ਸਾਡੇ ਪਿੰਡ ਦੇ ਵਿੱਚ, ਉਹ ਜੋ ਕਿ ਸਰਕਾਰੀ, ਮਤਲਬ ਇਹ ਨਹੀਂ ਵੀ ਕਿਸੇ ਦੇ ਘਰ ਆ।
ਜੀ ਜੀ। ਜੀ ਜੀ। ਪੜ੍ਹਿਆ ਲਿਖਿਆ ਪਿੰਡ ਫਿਰ ਪੜ੍ਹਿਆ ਬਣਾਇਆ ਵੀ ਪੜ੍ਹਿਆ ਲਿਖਿਆ ਵਾਲਾ ਪਿੰਡ ਆ।
ਪੜ੍ਹਿਆ ਲਿਖਿਆ ਪਿੰਡ ਆ, ਤਰੱਕੀ ਪੱਠੇ।
ਉਹ ਦੁਕਾਨ ਆਪਣੀ ਆ?
ਹਾਂਜੀ, ਆਪਣਾ ਘਰ ਵਿੱਚ ਘਰ ਆ, ਬਾਹਰ ਹਲਵਾਈ ਦੁਕਾਨ ਹੈ, ਬੱਚੇ ਉੱਥੇ ਕੰਮ ਕਰਦੇ।
ਠੀਕ।
ਇੱਕ
ਬਈ ਫਿਰ ਉਹ ਰੂੰਗਾ, ਸਾਡੇ ਵੱਲ ਤਾਂ ਰੂੰਗਾ ਕਹਿੰਦੇ ਹੁੰਦੇ ਆ, ਉਹ ਜਿਹੜੇ ਫ੍ਰੀ 'ਚ ਦੇ ਦਿੰਦੇ ਹੁੰਦੇ ਸੀਗੇ ਛੋਟੇ ਹੁੰਦੇ ਜਦੋਂ ਜਵਾਕ ਨਾ ਸਮਾਨ ਲੈਣ ਦਿੰਦੇ ਸੀ, ਦੋ ਰੁਪਏ ਚੀਜ਼ ਲੈਣ ਦਿੰਦੇ ਸੀ, ਨਾਲ ਮੁੱਠੀ ਭਰ ਕੇ ਭੁਜ।
ਉਹਨੂੰ ਝੁੰਗਾ ਕਹਿੰਦੇ ਹੁੰਦੇ ਸੀ ਪੁਰਾਣਾ, ਇੱਧਰ ਝੁੰਗਾ ਕਹਿੰਦੇ, ਹੁਣ ਉਹ ਰਿਵਾਜ ਗਏ ਆ।
ਸਾਡੇ ਸਾਡੇ ਵੱਲ ਰੂੰਗਾ ਕਹਿੰਦੇ ਆ। ਹਾਂਜੀ
ਹੁਣ ਅੱਗੇ ਲੋਕੀ ਦਾਣੇ ਲਿਆਉਂਦੇ ਹੁੰਦੇ ਸੀਗੇ, ਹੁਣ ਦੁਕਾਨਾਂ ਤੇ ਦੁਕਾਨਾਂ ਨਹੀਂ ਆਉਂਦੇ।
ਜੀ ਜੀ
ਪੈਸੇ ਵਾਲੇ ਪਿੰਡ ਆ ਉਹ, ਕੋਈ ਐਡੀ ਗੱਲ ਨਹੀਂ ਹੈਗੀ, ਲੇਕਿਨ ਬੇਰੁਜ਼ਗਾਰੀ ਹੈ, ਕੰਮ ਨਹੀਂ ਹੈ ਲੋਕਾਂ ਕੋਲ।
ਜੀ ਕਿਉਂਕਿ ਮੇਰੇ ਨਾਨਕੇ ਮੈਂ ਜਾਂਦਾ ਹੁੰਦਾ ਸੀ, ਉਹਦੀ ਸੱਥ 'ਚ ਦੁਕਾਨ ਹੁੰਦੀ ਸੀਗੀ, ਪੱਪੂ ਪੱਪੂ ਅੰਕਲ ਹੁੰਦਾ ਸੀਗਾ, ਉਹਦੇ ਕੋਲ ਦੋ ਰੁਪਈਏ ਸਾਨੂੰ ਘਰ ਦੇ ਦਿੰਦਾ ਸੀ, ਜਾ ਜਾ ਕੇ ਸਮਾਨ ਲਿਆ, ਉਹ ਇੰਨਾ ਕੁ ਮੁੱਠੀ ਸਾਨੂੰ ਭੁਜੀਆ ਦੇ ਦਿੰਦਾ ਹੁੰਦਾ ਸੀਗਾ।
ਨਹੀਂ, ਹੁਣ ਉਹ ਗੱਲਾਂ ਹੈ ਨਹੀਂ ਜੀ, ਹੁਣ ਲੋਕ, ਹਾਂ, ਉਹ ਗੱਲਾਂ ਹੈ ਨਹੀਂ, ਨਾ ਕੋਈ ਉਧਾਰ ਲੈਂਦਾ ਨਾ ਕੋਈ ਮੰਗਦਾ ਆ।
ਹੁਣ ਤਾਂ ਉਹ ਹੈ ਨਹੀਂ। ਜੀ ਜੀ ਬਿਲਕੁਲ ਬਿਲਕੁਲ।
ਇਸ ਕਰਕੇ ਲੋਕੀ ਪੜ੍ਹੇ ਲਿਖੇ ਆ, ਸਮਝਦੇ ਆ। ਪਰ ਇਹੋ ਗੱਲ ਜਿਹੜੀ ਮੈਂ ਆਪ ਜੀ ਨੂੰ ਬੇਨਤੀ ਕੀਤੀ ਆ, ਬੇਰੁਜ਼ਗਾਰ ਆ, ਕੰਮ ਨਹੀਂ ਮਿਲ ਰਿਹਾ।
ਜੀ ਜੀ। ਸਰਕਾਰਾਂ ਤੱਕ ਆਵਾਜ਼ ਤੁਹਾਡੀ ਜ਼ਰੂਰ ਪਹੁੰਚੂਗੀ, ਠੀਕ ਹੈ ਕਿ ਨਹੀਂ? ਅਸੀਂ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਰੁਜ਼ਗਾਰੀ ਦਿੱਤੀ ਜਾਵੇ।
ਬਿਲਕੁਲ ਜੀ, ਅਸੀਂ ਬੇਨਤੀ ਕਰਦੇ, ਬੇਰੁਜ਼ਗਾਰੀ ਜਿਹੜੀ ਹੈ ਬਹੁਤ ਜ਼ਿਆਦਾ, ਇਸ ਕਰਕੇ ਬੱਚੇ ਜਿਹੜੇ ਆ ਉਹ ਫਿਰ ਪੜ੍ਹੇ ਲਿਖੇ ਹੋਣ ਕਰਕੇ ਉਹ ਛੋਟਾ ਕੰਮ ਵੀ ਨਹੀਂ ਕਰਦੇ ਵੀ ਇੰਨੀ ਪੜ੍ਹਾਈ ਕੀਤੀ ਮਾਪਿਆਂ ਨੇ, ਇੰਨਾ ਪੈਸਾ ਲਾਇਆ, ਇਸ ਕਰਕੇ ਕੋਈ ਸਾਡੇ ਘਰ ਬੀਤੀਆਂ, ਮੇਰੇ ਬੱਚੇ ਸਾਰੇ ਪੜ੍ਹੇ ਲਿਖੇ ਆ, ਠੀਕ ਹੈ ਜੀ, ਅਤੇ ਬੇਰੁਜ਼ਗਾਰ ਆ।
ਜੀ ਜੀ। ਜੀ ਜੀ ਬਿਲਕੁਲ। ਬਿਲਕੁਲ ਬਿਲਕੁਲ। ਜੀ ਜੀ। ਬਿਲਕੁਲ ਬਿਲਕੁਲ। ਜੀ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਜਤਿੰਦਰਪਾਲ ਸਿੰਘ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਮਿਊਨਸੀਪਲ ਕਾਰਪੋਰੇਸ਼ਨ ਜਲੰਧਰ ਜੇਈ ਦਾ ਕੰਮ।
ਜੀ ਦਾ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਬਾਈ, ਤੁਸੀਂ ਦੱਸੋ ਡਿਊਟੀ ਦੌਰਾਨ ਕੋਈ ਯਾਦਾਂ?
ਡਿਊਟੀ ਦੌਰਾਨ ਟਾਈਮ ਨਾਲ ਜਾਈਦਾ, ਟਾਈਮ ਨਾਲ ਆਈਦਾ ਕੋਈ।
ਨਹੀਂ, ਉਹ ਤਾਂ ਚਲੋ ਠੀਕ ਹੈ, ਟਾਈਮ ਨਾਲ ਜਾਣਾ ਪੈਣਾ, ਉਹ ਤਾਂ ਡਿਊਟੀ ਚਲੋ ਹੈਗੀ ਆਪਣੀ।
ਹਾਂਜੀ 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 ਹਾਂਜੀ।
ਜ਼ਿਆਦਾ ਹੋ ਜਾਂਦੀ ਸੀਨੀਅਰ ਦਾ ਅਫਸਰ ਨਾਲ ਜਾਂ ਜੂਨੀਅਰ।
ਹਾਂਜੀ, ਉਹ ਤਾਂ ਮੀਟਿੰਗਾਂ ਹੁੰਦੀਆਂ ਸਾਡੀਆਂ ਅਫਸਰਾਂ ਨਾਲ, ਕਰਮ ਕਮਿਸ਼ਨਰ ਸਾਹਿਬ ਨਾਲ, ਸਾਰਿਆਂ ਨਾਲ।
ਜੀ ਜੀ ਜੀ।
ਵਧੀਆ ਕੰਮ ਸਾਡਾ ਚੱਲਦਾ ਉੱਥੇ, ਕੋਈ ਅਜੇ ਤੱਕ ਪਰੇਸ਼ਾਨੀ ਨਹੀਂ ਆਈ ਸਾਨੂੰ।
ਠੀਕ ਹੈ ਜੀ।
ਸਾਰੇ ਅਫਸਰ ਸਾਥ ਦਿੰਦੇ, ਅਸੀਂ ਵੀ ਕੰਮ ਕਰਕੇ ਦਿਖਾਉਂਦੇ ਹਾਂ।
ਠੀਕ ਹੈ ਜੀ। ਪਿੰਡ ਦੀ ਪਿੰਡ ਦੀ ਯਾਦ ਦੱਸੋ ਬਈ।
ਪਿੰਡ ਦੇ ਵਿੱਚ ਮ- ਮੇਰੇ ਫਾਦਰ ਸਾਹਿਬ ਲੰਬੜਦਾਰ ਵੀ ਆ, ਟੀਚਰ ਰਿਟਾਇਰ ਹੋਏ।
ਅੱਛਾ, ਇਹ ਨੇ ਤੁਹਾਡੇ ਟੀ- ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਡੈਡੀ। ਹਾਂਜੀ ਹਾਂਜੀ।
ਫਿਰ ਬਾਈ ਤੁਸੀਂ ਇਹਨਾਂ ਦੱਸੋ ਵੀ ਡਰ ਹੁੰਦਾ ਸੀ ਪੂਰਾ?
ਪੂਰਾ ਜੀ, ਪੂਰਾ ਪੂਰਾ ਡਰ ਹੁੰਦਾ ਸੀ।
ਕੋਈ ਮਾਸਟਰਾਂ ਦਾ ਡਰ ਤਾਂ ਲੋਕਾਂ ਜਵਾਕਾਂ ਨੂੰ ਵੀ ਹੁੰਦਾ, ਆਪਣੇ ਨੂੰ ਤਾਂ ਚਲੋ ਹੋਣੀ ਹੋਣਾ।
ਨਾ, ਆਪਣੇ ਸਾਨੂੰ ਜ਼ਿਆਦਾ ਸੀਗਾ ਜੀ। ਉਹ ਸਾਨੂੰ ਇੱਥੇ ਖੇਡਦੇ ਹੁੰਦੇ, ਬੋਰਡ ਸੀਗਾ ਬੜਾ ਤਕੜਾ, ਤੇ ਆਪਾਂ ਇੱਥੇ ਖੇਡਦੇ, ਜਿਸਲੇ ਇਹਨਾਂ ਨੇ ਉੱਧਰੋਂ ਆਉਣਾ ਹਵੇਲੀ ਵੱਲੋਂ, ਕਹਿਣਾ ਤੇਰਾ ਡੈਡੀ ਆ ਗਿਆ।
ਤੁਹਾਨੂੰ ਜ਼ਿਆਦਾ। ਅੱਛਾ ਜੀ। ਜੀ।
ਅਸੀਂ ਘਰ ਪਹਿਲਾਂ ਇਹਨਾਂ ਤੋਂ ਦੌੜ ਜਾਣਾ ਅੰਦਰ ਨੂੰ, ਤੇ ਜਾਂ ਉਹਦੇ ਉਹਲੇ ਲੁਕ ਜਾਂਦੇ ਸੀਗੇ।
ਜੀ। ਠੀਕ ਹੈ ਜੀ।
ਮਤਲਬ ਬਹੁਤ ਡਰ ਸੀਗਾ, ਸਾਰੇ ਪਿੰਡ ਨੂੰ ਹੀ ਮਤਲਬ ਡਰ ਸੀ ਇਹਨਾਂ ਦਾ ਬਹੁਤ, ਮਤਲਬ ਹਾਂਜੀ ਦਹਿਸ਼ਤ ਸੀਗੀ।
ਜੀ
ਹੁਣ ਵੀ ਇੱਦਾਂ ਹੀ ਆ, ਕਹਿੰਦੇ ਵੀ ਜਿਹੜਾ ਪਹਿਲਾਂ ਮਾਸਟਰ ਉਹਨਾਂ ਨੂੰ ਪੁੱਛੋ ਜਾ ਕੇ।
ਜੀ ਜੀ
ਹੁਣ ਪੰਚਾਇਤਾਂ ਵੀ ਬਣਦੀਆਂ, ਪਹਿਲਾਂ ਕਹਿੰਦੇ ਇਹਨਾਂ ਨੂੰ ਪੁੱਛੋ ਜਾ ਕੇ ਜੀ।
ਜੀ।
ਹਾਂਜੀ, ਬਹੁਤ ਇੱਜ਼ਤ ਮਾਣ ਆ ਸਾਰਿਆਂ ਨੇ ਦਿੱਤਾ ਸਾਨੂੰ ਪਿੰਡ ਦੇ ਵਿੱਚ, ਬਹੁਤ ਮਾਣ ਆ।
ਪਰ ਛ- ਜੀ।
ਹਾਂਜੀ।
ਪਰ ਛਿੱਤਰ ਪਰੇਡ ਘਰੇ ਹੁੰਦੀ ਸੀ ਪੂਰੀ ਬਾਪੂ ਜੀ ਦੀ?
ਨਹੀਂ, ਇੱਦਾਂ ਤਾਂ ਨਹੀਂ ਕਿਤੇ ਹੁੰਦਾ ਸੀ, ਉਹ ਦਬਕਾ ਹੀ ਇੰਨਾ ਸੀਗਾ ਵੀ ਆਪਾਂ ਸ਼ਰਾਰਤ ਇਹਨਾਂ ਦੇ ਸਾਹਮਣੇ ਤਾਂ ਕਰਦੇ ਹੀ ਕੋਈ ਨਹੀਂ ਸੀ ਆਪਾਂ।
ਕਿਉਂਕਿ ਸ਼ਰਾਰਤਾਂ ਸ਼ਰਾਰਤਾਂ ਕਰ ਦਿੰਦੇ ਹੁੰਦੇ ਸੀ।
ਹਾਂਜੀ।
ਨਹੀਂ, ਇਹਨਾਂ ਤੱਕ ਪਹੁੰਚ ਤਾਂ ਜਾਂਦੀ ਹੋਣੀ ਸ਼ਰਾਰਤ।
ਨਹੀਂ, ਪਹੁੰਚ ਜਾਂਦੀ ਸੀਗੀ, ਪਰ ਉਹ ਜਿਹੜੇ ਅੰਦਰ ਆ ਜਾਂਦੇ ਸੀ ਫਿਰ ਅਸੀਂ ਅੰਦਰ ਵੜ ਜਾਣਾ, ਬਾਹਰ ਨਹੀਂ ਨਿਕਲਣਾ ਜਦ ਤੱਕ ਇਹ ਘਰ ਆ।
ਜੀ। ਅੱਛਾ ਜੀ।
ਹਾਂਜੀ ਹਾਂਜੀ।
ਬਈ ਪੱਗ ਬੜੀ ਚਣ ਕੇ ਬੰਨੀ ਹੋਈ ਆ।
ਮਤਲਬ ਸ਼ੁਰੂ ਤੋਂ ਹੀ।
ਸ਼ੁਰੂ ਤੋਂ ਬਾ
ਹਾਂਜੀ ਹਾਂਜੀ। ਫਾਦਰ ਸਾਹਿਬ ਦੀ ਪੱਗ ਤਾਂ ਸਾਰੇ ਹੀ ਕਹਿੰਦੇ ਆ, ਬਾਹਰ ਤਾਂ ਕੈਨੇਡਾ ਵੀ ਜਾ ਕੇ ਉੱਥੇ ਮਸ਼ਹੂਰ ਪੱਗ ਦੀ, ਕਹਿੰਦੇ ਪੱਗ ਬਹੁਤ ਸੋਹਣੀ ਬੰਨ੍ਹਦੇ ਆ।
ਬਾ ਬਾਪ ਸਹੀ ਗੱਲ ਆ। ਜੀ, ਬਾਪੂ ਦੀ ਵੀ ਪੱਗ ਪੂਰੀ ਹਾਂ, ਸੇਮ ਬਾਪੂ ਵਾਲੀ ਆਦਤ ਹੈ।
ਹਾਂਜੀ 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 ਹਾਂਜੀ।
ਰੋਬ ਵੀ ਫਿਰ ਬਾਪੂ ਵਾਲਾ ਹੀ ਹੈ।
ਨਹੀਂ ਨਹੀਂ, ਰੋਹਬ ਨਹੀਂ ਹੈਗਾ ਜੀ, ਰੋਹਬ ਹੋਣਾ
ਤੁਹਾਡਾ ਰੋਬ ਕਿਉਂ ਘੱਟ ਆ? ਡੈ- ਦਾਦਾ ਜੀ ਦਾ ਪੂਰਾ ਰੋਬ ਸੀ, ਡੈਡੀ ਦਾਦਾ ਜੀ ਦਾ ਪੂਰਾ ਰੋਬ ਸੀ, ਡੈਡੀ ਦਾ ਪੂਰਾ ਰੋਬ ਸੀ ਫਿਰ।
ਉਹਨਾਂ ਦਾ ਰੋਹਬ ਰੱਖਣਾ ਜਦ ਤੱਕ ਜੀਂਦੇ, ਉਹਨਾਂ ਦਾ ਰੋਹਬ ਰਹਿਣਾ, ਸਾਡਾ ਨਹੀਂ।
ਨਹੀਂ ਨਹੀਂ, ਹੁਣ ਬਾ ਉਹਨਾਂ ਦੇ ਉਹ ਤਾਂ ਕਹਿੰਦੇ ਸਾਡੇ ਸਾਡੇ ਬਾਪੂ ਜੀ ਦਾ ਵੀ ਪੂਰਾ ਰੋਬ ਸੀਗਾ, ਇਹਨਾਂ ਦਾ ਵੀ ਹੁਣ ਰੋਬ ਆ।
ਨਹੀਂ ਨਹੀਂ
ਹੁਣ ਤੁਸੀਂ ਵੀ ਮਾੜਾ ਮੋਟਾ ਰੋਬ ਪਾਉਂਦੇ ਹੋ ਕਿ ਨਹੀਂ ਪਾਉਂਦੇ?
ਨਹੀਂ, ਅਸੀਂ ਨਹੀਂ ਪਾਉਂਦੇ ਜੀ।
ਕਿਉਂ ਫਿਰ ਉਹ ਰੋਬ ਰੋਬ ਦਾ ਫਿਰ ਤਾਂ ਐਂ ਹੁੰਦਾ ਨਾ।
ਨਹੀਂ, ਉੱਦਾਂ ਤਾਂ ਚਲੋ ਬਾਹਰ ਰੱਖੀਦਾ ਆਪਾਂ, ਜਿੱਥੇ ਨੌਕਰੀ ਕਰਦੇ ਉੱਥੇ ਪੂਰਾ ਰੋਹਬ ਆ।
ਅੱਛਾ ਜੀ।
ਹਾਂਜੀ ਹਾਂਜੀ। ਉਹ ਜਿਹੜੇ ਆ ਜਾਂਦੇ ਕਹਿੰਦੇ ਆ ਗਿਆ ਬਈ, ਹੋ ਜਾਂਦੇ ਇਕੱਠੇ ਸਾਰੇ ਬੰਦੇ।
ਉਹ ਵੀ ਫਿਰ ਸਿੱਧੇ ਹੋ ਜਾਂਦੇ ਹੈ ਵੀ ਜੇਈ ਸਾਹਿਬ,
ਹਾਂਜੀ ਹਾਂਜੀ। ਡਰੇ ਡਰਦੇ ਨਹੀਂ ਆਪਾਂ, ਮਤਲਬ ਨਾ ਕੰਮ ਕਰਕੇ ਦਿਖਾਈਦਾ ਸਾਰਿਆਂ ਨੂੰ, ਇੱਦਾਂ ਨਹੀਂ ਹੈਗਾ ਉੱਥੇ।
ਠੀਕ ਵੀ ਜੇਈ ਸਾਹਿਬ ਆ ਗਏ, ਸਿੱਧੇ ਹੋ ਜਾਓ ਪੂਰੇ।
ਹਾਂਜੀ ਹਾਂਜੀ ਹਾਂਜੀ। ਪੂਰੇ ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਮੂਨਕ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ।
ਠੀਕ ਹੈ ਜੀ। ਹੋਰ ਬਾਈ ਜੀ ਪਿੰਡ ਦੀ ਯਾਦ ਦੱਸੋ ਸਾਨੂੰ ਕੋਈ।
ਪਿੰਡ ਵਧੀਆ, ਸਾਰਾ ਬਜ਼ੁਰਗਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਤੱਕ ਪਹੁੰਚੇ ਹਾਂ।
ਜੀ ਜੀ
ਪਿੰਡ ਦੇ ਵਿੱਚ ਦੋ ਵਾਰੀ ਸਰਬਸੰਮਤੀ ਨਾਲ ਪੰਚਾਇਤਾਂ ਬਣੀਆਂ, ਇਸ ਵਾਰ ਵੀ ਸਰਬਸੰਮਤੀ ਨਾਲ ਪੰਚਾਇਤ ਬਣੀ ਆ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਇਹ ਪਿੰਡ ਦੇ ਮੋਹਤਬਾਰ ਬੈਠੇ ਆ, ਜਿਨ੍ਹਾਂ ਦੇ ਤੁਸੀਂ ਵਿਚਾਰ ਲਏ ਆ।
ਜੀ ਜੀ
ਇਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਨ੍ਹਾਂ ਵਿੱਚ ਸਾਡੇ ਮੈਂਬਰ ਪੰਚਾਇਤ ਜਿਹੜੇ ਦੋ ਵਾਰੀ ਕੋਈ ਤਿੰਨ ਵਾਰ ਵੀ ਬਣ ਗਏ ਆ, ਅਤੇ ਪਿੰਡ ਦੇ ਵਿੱਚ ਕਾਫੀ ਭਾਈਚਾਰਕ ਸਾਂਝ ਆ ਅਤੇ ਸਾਰੇ ਵਧੀਆ ਤਰੀਕੇ ਨਾਲ ਚੱਲਦੇ ਆ।
ਜੀ ਜੀ
ਪਿੰਡ ਦੇ ਵਿੱਚ ਇੱਕ ਜਿਹੜੀ ਘਾਟ ਹੁਣ ਆ ਗਈ ਆ ਕਿ ਜਿਹੜੀ ਨੌਜਵਾਨਾਂ ਦੇ ਵਿੱਚ ਰੁਝਾਨ ਬੜਿਆ ਬਾਹਰ ਜਾਣ ਦਾ, ਅੱਗੇ ਸੀਗਾ ਕੋਈ ਬੀ ਏ ਕਰਦਾ ਸੀ, ਕੋਈ ਐਮ ਏ ਕਰਦਾ ਸੀ, ਕੋਈ ਐਮ ਟੈਕ ਕਰਦਾ ਸੀ, ਹੁਣ ਪਲੱਸ ਟੂ ਕਰਕੇ ਤਾਂ ਆਈਲੈਟਸ ਕਰਕੇ ਬਾਹਰ ਚਲ ਜਾਈਏ ਅਤੇ ਉਹਦੇ ਨਾਲ ਥੋੜ੍ਹੀ ਨੌਜਵਾਨੀ ਜਿਹੜੀ ਪਿੰਡਾਂ ਵਿੱਚੋਂ ਘਟੀ ਆ। ਪਰ ਫਿਰ ਵੀ ਪਿੰਡ ਦੇ ਵਿੱਚ ਸਾਡੇ ਕੋਈ ਵੀ ਸਮਾਗਮ ਹੁੰਦਾ, ਕਿਸੇ ਦਾ ਦੁੱਖ ਦਾ, ਕਿਸੇ ਦਾ ਸੁੱਖ ਦਾ, ਉਹਦੇ ਵਿੱਚ ਸਾਰੇ ਭਾਈਚਾਰਕ ਸਾਂਝ ਅੱਗੇ ਹੋ ਕੇ ਨਿਭਾਉਂਦੇ ਆ। ਆਪਸੀ ਜਿਹੜੀ ਆ ਸਾਂਝ ਵਧੀਆ ਬਣੀ ਆ।
ਜੀ
ਅਤੇ ਬਾਕੀ ਨੌਜਵਾਨ ਪੀੜ੍ਹੀ ਜਿਹੜੀ ਉਹਨਾਂ ਨੂੰ ਇਹ ਹੀ ਦਿੰਦੇ ਆ ਸੁਨੇਹਾ ਕਿ ਆਪਣੇ ਮਾਤਾ ਪਿਤਾ ਦਾ ਜਿਹੜਾ ਸਤਿਕਾਰ ਕਰੋ। ਜੇ ਮਾਤਾ ਪਿਤਾ ਦਾ ਸਤਿਕਾਰ ਕਰਾਂਗੇ ਤਾਂ ਤਾਂਹੀਓ ਸਾਡਾ ਬਾਹਰ ਸਤਿਕਾਰ ਹੋਣਾ। ਅਤੇ ਆਪਣੇ ਧਰਮ ਦੇ ਵਿੱਚ ਆਪਾਂ ਪੱਕੇ ਰਹੀਏ। ਅੱਜ ਸਾਡੇ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਕੁਝ ਲੋਕ ਜਿਹੜੇ ਆ ਉਹ ਲਾਲਚ ਦੇ ਵਿੱਚ ਆਣ ਕੇ ਆਪਣਾ ਧਰਮ ਤਬਦੀਲ ਕਰਦੇ ਆ, ਪਰ ਸਾਡੇ ਗੁਰੂ ਸਾਹਿਬਾਨਾਂ ਕੁਰਬਾਨੀਆਂ ਕਰਕੇ ਸਾਨੂੰ ਸਿੱਖ ਧਰਮ ਦਿੱਤਾ ਅਤੇ ਸਾਨੂੰ ਗੁਰਬਾਣੀ ਦੇ ਲੜ ਲਾ ਕੇ ਅਤੇ ਗੁਰੂ ਦੇ ਦਰਸਾਏ ਮਾਰਗ 'ਤੇ ਚੱਲ ਕੇ ਲੋੜਵੰਦ ਪਰਿਵਾਰਾਂ ਦੀ ਅੱਗੇ ਹੋ ਕੇ ਮਦਦ ਕਰਨੀ ਚਾਹੀਦੀ ਆ, ਤਾਂ ਜੋ ਉਹਨਾਂ ਦਾ ਵੀ ਜੀਵਨ ਪੱਧਰ ਉੱਚਾ ਹੋ ਸਕੇ।
ਜੀ
ਅਤੇ ਮੈਂ ਯੂਥ ਅਕਾਲੀ ਦਲ ਦਾ ਵੀ ਜੋ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਰਿਹਾ, ਅਤੇ ਆਪਾਂ ਇਹੀ ਚਾਹ ਕਰਦੇ ਹਾਂ ਪਿੰਡ ਦੇ ਵਿੱਚ ਆਪਾਂ ਬਾਹਰ ਜਿੱਥੇ ਮਰਜ਼ੀ ਚੱਲ ਗਏ, ਪਿੰਡ ਦਾ ਭਾਈਚਾਰਕ ਸਾਂਝਾ, ਪਿੰਡ ਦੇ ਵਿੱਚ ਆਪਾਂ ਪਿੰਡ ਵਾਲਿਆਂ ਦੇ ਉਹੀ ਭਾਵੇਂ ਜਿੱਡੇ ਮਰਜ਼ੀ ਉੱਚੇ ਅਹੁਦੇ 'ਤੇ ਪਹੁੰਚ ਜਾਈਏ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਆਪਾਂ ਚੱਲੇ ਹਾਂ। ਅਤੇ ਪਿੰਡ ਦੇ ਵਿੱਚ ਜਿਹੜਾ ਸੁਖਾਵਾਂ ਮਾਹੌਲ ਬਣਾਉਣ ਲਈ ਆਪਾਂ ਪੰਚਾਇਤ ਦਾ ਪੂਰਾ ਸਹਿਯੋਗ ਕਰਦੇ ਹਾਂ ਅਤੇ ਅਗਾਂਹ ਕਰਨਾ ਵੀ ਆ।
ਜੀ।
ਮੈਂ ਤਾਂ ਡਰਾਈਵਰੀ ਕਰਦਾ ਰਿਹਾ ਜੀ।
ਅੱਛਾ ਜੀ, ਕਿੱਦੇ?
ਹਾਂਜੀ, ਹੁਣ ਹਾਂਜੀ ਬੰਬੇ ਕਲਕੱਤੇ ਚੱਲਦੇ ਸੀ, ਲੋਕਲ ਆਪਣੀ ਗੱਡੀ ਸੀ।
ਠੀਕ ਹੈ ਜੀ।
ਅਤੇ ਗੱਡੀ ਪਹਿਲੇ ਐਸ ਸੀ, ਬਾਅਦ 'ਚ ਐਲ ਪੀ, ਅੱਜ ਕੱਲ੍ਹ ਤਾਂ ਵੱਡੀਆਂ ਆ ਗਈਆਂ, ਪਹਿਲੇ ਛੋਟੀਆਂ ਗੱਡੀਆਂ।
ਕਿਹੜੀ ਗੱਡੀ ਕਿਹੜੀ ਸੀ? ਜੀ ਜੀ ਜੀ। ਬਾਈ ਬਾਈ ਡਰਾਈਵਰੀ ਦੌਰਾਨ ਯਾਦਾਂ ਸਾਂਝੀਆਂ ਕਰੋ, ਕਿਉਂਕਿ ਡਰਾਈਵਰਾਂ ਕੋਲ ਤਾਂ ਬਹੁਤ ਯਾਦਾਂ ਹੁੰਦੀਆਂ ਨੇ।
ਮੈਂ ਕਿਹਾ ਜੀ ਬਹੁਤ ਸੀਗੀਆਂ, ਪਰ ਪਹਿਲੇ ਮਿਹਨਤ ਹੀ ਬੜੀ ਸੀਗੀ।
ਜੀ
ਪੁਰਾਣੀਆਂ ਗੱਡੀਆਂ ਹੋਣੀਆਂ, ਰੋਡਾਂ ਮਾੜੀਆਂ ਹੋਣੀਆਂ ਅਤੇ ਕਦੀ ਟਾਇਰ ਪੈਂਚਰ ਹੋ ਗਿਆ ਬਸ ਇੱਦਾਂ, ਪਰ ਲੋਕਾਂ 'ਚ ਪ੍ਰੇਮ ਜ਼ਿਆਦਾ ਸੀ।
ਜੀ ਜੀ ਜੀ।
ਹੁਣ ਐਸੇ ਪ੍ਰੇਮ ਘੱਟ ਗਿਆ। ਪਹਿਲੇ
ਡਰਾਈਵਰਾਂ ਨੇ ਮਿਹਣੇ ਕਦੋਂ ਵੱਜਦੇ ਹੁੰਦੇ ਨੇ? ਘਰੋਂ ਵੀ ਮਿਹਣੇ ਵੱਜਦੇ ਹੈਗਾ, ਘਰ ਦੀਆਂ ਘਰ ਵਾਲੀਆਂ ਵੀ ਮਿਹਣੇ ਮਾਰਦੀ ਹੁੰਦੀਆਂ ਡਰਾਈਵਰਾਂ ਨੂੰ, ਬਾਕੀ ਊਂ ਵੀ ਲੋਕ ਵੀ ਕਹਿੰਦੇ ਹੁੰਦੇ ਨੇ, ਉਹ ਇਹ ਕਿਉਂ ਆ?
ਲੋਕਾਂ ਨੇ ਹੁਣ ਕਹਾਵਤ ਹੀ ਬਣਾ ਲਈ, ਕਿਤੇ ਸੌ 'ਚੋਂ ਇੱਕ ਅੱਧਾ ਡਰਾਈਵਰ ਮਾੜਾ ਹੋ ਵੀ ਸਕਦਾ, ਅਤੇ ਬਾਕੀ ਨਸ਼ੇ ਨਾਲ ਸਾਰਿਆਂ ਨੂੰ ਜੋੜ ਦਿੰਦੇ ਆ।
ਜੀ
ਹੁਣ ਮੈਂ ਆਪਣੀ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ, ਸਾਫ਼ ਸੁਥਰੀ ਡਰਾਈਵਰੀ ਕੀਤੀ ਆ ਅਤੇ ਬੜੀ ਵਧੀਆ ਕੰਮ ਚੱਲਿਆ।
ਬਿਲਕੁਲ। ਜੀ ਠੀਕ ਹੈ ਜੀ।
ਮਿਹਨਤ ਦਾ ਕੰਮ ਆ ਤਾਂ ਮਿਹਨਤ ਫਲ ਵੀ ਲਾਉਂਦੀ ਆ।
ਕਿੰਨੇ ਘੰਟੇ ਲਗਾਤਾਰ ਗੱਡੀ ਚਲਾਈ ਹੈ?
ਅਸੀਂ ਜਿੱਦੇ ਸਬਜ਼ੀ ਭਰ ਲੈਣੀ, ਜ਼ਿਆਦਾ ਕੰਮ ਅਸੀਂ ਕੱਚੇ ਮਾਲ 'ਤੇ ਗੱਡੀ ਚਲਾਈ ਆ।
ਠੀਕ ਹੈ ਜੀ।
ਇਹ ਤਾਂ ਟਾਈਮ ਨਾਲ ਦੇਣੀ ਪੈਂਦੀ, ਡਬਲ ਡਰਾਈਵਰ ਰੱਖਣਾ ਪੈਂਦਾ, ਜੇ ਸਿੰਗਲ ਵੀ ਹੋਏ ਤਾਂ ਔਖੇ ਹੋ ਕੇ ਮਾਲ ਭੁਗਤਾਉਣਾ ਹੀ ਪੈਂਦਾ ਹੈ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਬਲਵੀਰ ਸਿੰਘ।
ਬਾਈ ਤੁਸੀਂ ਕੀ ਕਰਦੇ ਹੋ?
ਮੈਂ ਜੀ ਖੇਤੀਬਾੜੀ ਕਰਦਾ।
ਠੀਕ ਹੈ ਜੀ।
ਹਾਂਜੀ, ਤੇ ਸਾਬਕਾ ਸਰਪੰਚ ਆ, ਮੌਜੂਦਾ ਲੰਬੜਦਾਰ।
ਮੌਜੂਦਾ ਨੰਬਰਦਾਰ।
ਹਾਂਜੀ।
ਸਰਪੰਚ ਨਾਲੋਂ ਕਹਿੰਦੇ ਨੰਬਰਦਾਰ ਦਾ ਜ਼ਿਆਦਾ ਰੋਹਬ ਹੁੰਦਾ ਪਿੰਡ ਤੇ।
ਸਾਰੇ ਕੰਮ ਹੀ ਕਰ ਲਈਦੇ ਸੀ ਜੀ। ਪਹਿਲੇ ਬਾਰਾਂ ਚੌਦਾਂ ਸਾਲ ਮੈਂਬਰ ਪੰਚਾਇਤ ਰਹੇ, ਫਿਰ ਥੋੜ੍ਹਾ ਚਿਰ ਸਰਪੰਚ ਬਣੇ, ਹੁਣ ਮੌਜੂਦਾ ਲੰਬੜਦਾਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਖੇਤੀਬਾੜੀ ਦਾ ਨਾਲ ਕੰਮ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਸਭ ਤੋਂ ਵਧੀਆ ਕਿਹੜੀ ਚੀਜ਼ ਲੱਗਦੀ ਹੈ? ਨੰਬਰਦਾਰੀ ਲੱਗਦੀ ਹੈ, ਸਰਪੰਚੀ ਲੱਗਦੀ ਹੈ, ਜਾਂ ਮੌਜੂਦਾ ਜਿਹੜੇ ਅਹ, ਸਰਪੰਚੀ ਮੈਂਬਰ ਬਣ ਕੇ ਵਧੀਆ ਲੱਗੇ?
ਨਹੀਂ, ਸਾਰਾ ਹੀ ਸਾਡਾ
ਤੇ ਤਿੰਨ ਤਿੰਨ ਤੁਸੀਂ ਤਿੰਨ ਐਕਸਪੀਰੀਅੰਸ ਕੀਤੇ ਸਿਆਸਤ ਦੇ।
ਗੱਲ ਇੱਦਾਂ ਜੀ ਵੀ ਸਾਡੇ ਅਸੀਂ ਟੀਮ ਵਰਕ ਬਹੁਤ ਵਧੀਆ ਕਰੀਦਾ ਸੀ, ਸਾਰੇ ਜਿਹੜੇ ਰਲ ਮਿਲ ਕੇ ਸਾਰਾ ਕੰਮ ਕਰੀਦਾ ਸੀ।
ਜੀ
ਕੋਈ ਇਹੋ ਜਿਹੀ ਮੈਂ ਵਾਲੀ ਵੋ ਵਾਲੀ ਗੱਲ ਨਹੀਂ ਸੀ ਸਾਡੇ 'ਚ।
ਜੀ ਜੀ।
ਹਾਂਜੀ,
ਬਾਈ, ਤੁਸੀਂ ਪਿੰਡ ਦੀ ਯਾਦ ਦੱਸੋ ਸਾਨੂੰ ਕੋਈ ਛੋਟੇ ਹੁੰਦੇ ਦੀ, ਆਪਣੇ ਬਚਪਨ ਦੀ ਯਾਦ ਦੱਸੋ।
ਸੱਤਰ ਸਾਲ ਦੀ ਉਮਰ ਹੋ ਗਈ ਹੈ ਜੀ। ਮੈਂ ਤਾਂ ਜਦ ਆਉਂਦਿਆਂ ਇੱਥੇ ਸ਼ੁਰੂ ਕਰਤੀਆਂ ਆ, ਕੋਈ ਬਿਲਡਿੰਗ ਨਹੀਂ ਹੁੰਦੀ ਸੀ।
ਅੱਛਾ ਜੀ।
ਤੇ ਇੱਥੇ ਨਾ ਜੀ ਡਰਾਮਾ ਹੋਇਆ, ਅਸੀਂ ਦੇਖਣ ਆਏ।
ਅੱਛਾ ਜੀ।
ਇੱਥੇ ਇਹਨਾਂ ਦੇ ਬਜ਼ੁਰਗ ਸੀਗੇ ਦੋ ਕੁ, ਉਹ ਉਹ ਡਰਾਮੇ 'ਚੋਂ ਨਹੀਂ ਗਾਣਾ ਲਾਤਾ ਇੱਕ ਅਸ਼ੀਲ ਜਿਹਾ ਸੀਗਾ ਵੀ ਤੇਰੇ ਸਾਈਕਲ ਦੀ ਟੁੱਟ ਜੇ ਗਰਾਰੀ ਨੀ ਰਾਹੇ ਰਾਹੇ ਜਾਣ ਵਾਲੀ।
ਠੀਕ ਹੈ ਜੀ। ਰਾਏ ਰਾਏ ਜਾਣ ਵਾਲੀ ਹੈ।
ਉਹ ਉਹ ਬੁੱਢਿਆਂ ਨੇ ਡਾਂਗਾਂ ਕੱਢ ਲਈਆਂ ਸੀ।
ਅੱਛਾ ਜੀ।
ਅਸੀਂ ਛੋਟੇ ਸੀਗੇ ਐਡੇ ਐਡੇ ਮੁੰਡਿਆਂ ਨੇ।
ਅੱਛਾ ਜੀ।
ਤੇ ਆਹ ਖੁੱਲ੍ਹਾ ਮੈਦਾਨ ਹੁੰਦਾ ਸੀ ਤੇ ਇੱਥੇ ਡਰਾਮੇ ਵੀ ਹੋਣੇ, ਨਕਲਾਂ ਬਹੁਤ ਹੁੰਦੀਆਂ ਹੁੰਦੀਆਂ ਸੀ ਛੋਟੇ ਹੁੰਦਿਆਂ।
ਠੀਕ ਹੈ ਜੀ। ਜੀ।
ਤੇ ਉਹ ਆਉਂਦੇ ਹੁੰਦੇ ਸੀ ਉਹ ਨਕਲਾਂ ਵਾਲੇ। ਅੱਗੇ ਆਹ ਹੀ ਹੁੰਦੇ ਸੀ ਨਕਲਾਂ ਨੁਕਲਾਂ ਦੇਖਣ।
ਬਿਲਕੁਲ ਬਿਲਕੁਲ
ਆਹ ਤਾਂ ਹੁਣ ਸਾਰਾ ਇਲੈਕਟ੍ਰੋਨਿਕ ਮੀਡੀਆ ਨਾਲ ਘਰਾਂ 'ਚ ਬੈਠੇ ਸਭ ਕੁਝ ਦੇਖਣ ਲੱਗ ਪਏ।
ਜੀ। ਇਹ ਸੀ ਪਿੰਡ munakkhurd ਦੀ ਸੱਥ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ munakkhurd.